ਜ਼ਰੂਰ ਦਬਾਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਪੈਸਾ ਧੇਲਾ, ਜਿਸ ਦੇ ਵਿੱਚ ਫਾਈਨੈਂਸ ਦੇ ਸੰਬੰਧੀ, ਟੈਕਸ ਦੇ ਸੰਬੰਧੀ ਗੱਲਬਾਤ ਕੀਤੀ ਜਾਂਦੀ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਟੈਕਸ ਦਾ ਜਿਵੇਂ ਕਿ ਸੀਜ਼ਨ ਆ ਚੁੱਕਿਆ ਹੈ, ਤਾਂ ਉਸ ਨੂੰ ਲੈ ਕੇ ਗੱਲਬਾਤ ਕੀਤੀ ਜਾਵੇਗੀ। ਜੇਕਰ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈ ਆਪਣੇ ਟੈਕਸ ਨੂੰ ਲੈ ਕੇ, ਕਿਸ ਤਰ੍ਹਾਂ ਦੇ ਨਾਲ ਭਰਨਾ ਹੈ ਜਾਂ ਫਿਰ ਤੁਹਾਨੂੰ ਕੁਝ ਹੋਰ ਕੁਐਰੀ ਹੈ, ਤੁਸੀਂ ਜ਼ਰੂਰ ਕਾਲ ਕਰਕੇ ਪੁੱਛ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, six four seven three six six seven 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 seven। ਤੇ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਪਰਸਨਲ ਟੈਕਸ ਨੂੰ ਲੈ ਕੇ ਗੱਲਬਾਤ ਕੀਤੀ ਜਾਵੇਗੀ, ਜਿਵੇਂ ਕਿ ਪਿਛਲੇ ਹਫਤੇ ਦੇ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕੀਤੀ ਗਈ ਸੀ। ਤੇ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ ਫਾਈਨੈਂਸ਼ੀਅਲ ਐਡਵਾਈਜ਼ਰ ਕਮਲਜੀਤ ਸਿੰਘ ਚੌਹਾਨ ਜੀ, ਜੋ ਕਿ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਸਾਂਝੀ ਕਰਨਗੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਰ?
ਬਸ ਠੀਕ ਠਾਕ ਹੈ ਜੀ, ਵਧੀਆ ਜੀ।
ਜੀ, ਤੇ ਸਰ, ਇਹਦੇ ਨਾਲ ਹੀ ਆਪਾਂ ਕਰੰਟ ਅਫੇਅਰਸ ਤੋਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਰੀਸੈਂਟਲੀ ਜਿਵੇਂ ਆਪਣੇ ਕੈਨੇਡਾ ਦੇ ਪ੍ਰਧਾਨ ਮੰਤਰੀ ਚੇਂਜ ਹੋਏ ਨੇ, ਹੁਣ ਮਾਰਕ ਕਾਰਨੀ ਬਣ ਗਏ ਨੇ, ਤਾਂ ਉਹਨਾਂ ਦੇ ਵੱਲੋਂ ਕਾਰਬਨ ਟੈਕਸ ਆਫ ਕਰ ਦਿੱਤਾ ਗਿਆ ਆ, ਤਾਂ ਉਹਦੇ ਨਾਲ ਕੀ ਫਾਇਦਾ ਹੋਵੇਗਾ?
ਕਾਰਬਨ ਟੈਕਸ, ਪਹਿਲਾਂ ਤਾਂ ਆਪਾਂ ਥੋੜ੍ਹਾ ਜਿਹਾ ਦੱਸ ਦਈਏ ਆਪਣੇ ਕਾਰਬਨ ਟੈਕਸ ਹੁੰਦਾ ਕੀ ਸੀ।
ਹੂੰ ਜੀ।
ਕਾਰਬਨ ਟੈਕਸ ਕੀ ਸੀਗਾ ਕਿ ਜਿਹੜਾ ਆਪਣਾ ਅਹ, ਕਾਰਾਂ ਚੱਲਦੀਆਂ, ਟਰੱਕ ਚੱਲਦੇ ਆ ਜਾਂ ਜਿਹੜੀਆਂ ਫੈਕਟਰੀਆਂ, ਜਿਹੜਾ ਧੂੰਆਂ ਨਿਕਲਦਾ ਨਾ, ਉਹਨੂੰ ਬੇਸਿਕਲੀ ਕੰਟਰੋਲ ਕਰਨ ਵਾਸਤੇ ਜਾਂ ਇਹ ਆਪਣਾ ਐਨਵਾਇਰਮੈਂਟ ਨੂੰ ਕੰਟਰੋਲ ਕਰਨ ਵਾਸਤੇ ਉਹਨੂੰ ਕਾਰਬਨ ਟੈਕਸ ਕਿਹਾ ਗਿਆ ਸੀਗਾ ਕਿ ਉਹ ਪੈਸੇ ਨੂੰ ਯੂਜ਼ ਕਰਕੇ ਤਾਂ ਐਨਵਾਇਰਮੈਂਟ ਨੂੰ ਸੇਫਟੀ ਵਾਸਤੇ ਯੂਜ਼ ਕੀਤਾ ਜਾਏਗਾ।
ਹੂੰ ਜੀ ਹੂੰ ਜੀ ਹੂੰ ਓਕੇ।
ਉਹਦੇ 'ਚ ਕੀ ਸੀਗਾ ਕਿ ਜਦੋਂ ਵੈਸੇ ਤਾਂ ਲਾ ਨਹੀਂ ਸਕਦੇ ਸੀਗੇ, ਤਾਂ ਅੱਜ ਤੋਂ ਅਪਰੋਕਸੀਮੇਟਲੀ ਛੇ ਸਾਲ ਪਹਿਲਾਂ ਉਹਨਾਂ ਨੇ ਕਾਰਬਨ ਟੈਕਸ ਦੇ ਵਿੱਚ ਕੀ ਹੈ, ਉਹਨੂੰ ਇਨਕਰੀਜ਼ ਕਰਨ ਵਾਸਤੇ ਗੈਸ ਜਿਹੜੀ ਆਪਾਂ ਫਿਊਲ ਭਰਦੇ ਆ, ਉਹਦੇ ਤੇ ਉਹਨਾਂ ਨੇ ਟੈਕਸਿਸ ਲਾ ਦਿੱਤੇ ਸੀ, ਜਾਂ ਜਿਹੜੀਆਂ ਫੈਕਟਰੀਆਂ ਦੇ ਵਿੱਚੋਂ ਜਿਹੜੀ ਜਾਂਦਾ ਧੂੰਆਂ ਨਿਕਲਦਾ, ਉਹਦੇ ਤੇ ਉਹਨਾਂ ਨੇ ਕਾਰਬਨ ਟੈਕਸ ਲਾ ਦਿੱਤੇ ਸੀ।
ਹੂੰ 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 ਜੀ ਓਕੇ। ਹੂੰ ਓਕੇ।
ਤਾਂ ਹੁਣ ਇਹਨਾਂ ਨੇ ਕੀ ਕੀਤਾ ਕਿ ਹੁਣ ਜਦੋਂ ਆਪਣੇ ਨਿਊ ਪ੍ਰਾਈਮ ਮਿਨਿਸਟਰ ਆਏ ਤਾਂ ਉਹਨਾਂ ਨੇ ਉਹ ਕਾਰਬਨ ਟੈਕਸ ਨੂੰ ਪੂਰਾ ਡਿਲੀਟ, ਹਾਲੇ ਟੈਕਨੀਕਲੀ ਪਾਰਲੀਮੈਂਟ 'ਚ ਹੈਗਾ, ਪਾਰਲੀਮੈਂਟ ਦੇ ਵਿੱਚ ਹਾਲੇ ਜਿਹੜਾ ਜਿਹੜੀ ਉਹਦੇ ਵਿੱਚ ਡਿਲੀਟ ਨਹੀਂ ਹੋਇਆ, ਉੱਥੇ ਹਾਲੇ ਹੈਗਾ, ਉੱਥੇ ਹਾਲੇ ਵੋਇਡ ਨਹੀਂ ਹੋਇਆ, ਪਰ ਉਹਨਾਂ ਨੇ ਟੈਕਸ ਲੈਣ ਦੇ ਸਟਾਪ ਕਰਤਾ ਕਿ ਅਪ੍ਰੈਲ ਤੋਂ ਬਾਅਦ ਉਹ ਟੈਕਸ ਨਹੀਂ ਲਿਆ ਜਾਏਗਾ।
ਜੀ ਹੂੰ ਓਕੇ। ਹੂੰ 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 ਜੀ। ਹੂੰ ਓਕੇ।
ਇਹਦਾ ਫਰਕ ਹੈ ਕਿ ਇੱਕ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਜਦੋਂ ਵੀ ਆਪਾਂ ਫਿਊਲ ਪਰ ਹਾਲੇ ਨਹੀਂ ਇੱਕਦਮ ਫਰਕ ਪੈਣਾ, ਅਪ੍ਰੈਲ ਦੇ ਐਂਡ ਤੋਂ ਜਾ ਕੇ ਸਟਾਰਟ ਹੋਣਾ, ਮਾਰਚ ਐਂਡ ਅਪ੍ਰੈਲ ਦੇ ਵਿੱਚ ਹੋਣਾ ਸ਼ੁਰੂ ਆਪਣਾ ਐਂਡ ਹੋਣਾ।
ਹੂੰ ਓਕੇ। ਹੂੰ ਜੀ।
ਕਿ ਜਿਹੜਾ ਆਪਣਾ ਫਿਊਲ ਭਰਦੇ ਆਪਾਂ, ਗੈਸ ਭਰਦੇ ਹਾਂ ਗੱਡੀਆਂ 'ਚ, ਉਹਦੇ ਵਿੱਚ ਆਪਾਂ ਨੂੰ ਦਸ ਪੰਦਰਾਂ ਸੈਂਟ ਦੀ ਰਿਆਇਤ ਮਿਲੇਗੀ, ਪਰ ਉਹ ਹੌਲੀ ਹੌਲੀ ਮਿਲਣੀ ਜਾ ਕੇ, ਜਦੋਂ ਤੱਕ ਉਹ ਬਿਲਕੁਲ ਬੰਦ ਹੋਏਗਾ, ਉਹਨਾਂ ਦਾ ਸਿਸਟਮ ਚੇਂਜ ਹੋਏਗਾ ਸਾਰਾ, ਮੈਂ ਤੁਹਾਡੀ ਗੈਸ ਦਾ ਤੁਹਾਨੂੰ ਫਾਇਦਾ ਹੋਏਗਾ।
ਹੂੰ ਓਕੇ। ਹੂੰ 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 ਓਕੇ। ਜੀ।
ਪਰ ਇੱਕ ਛੋਟਾ ਜਿਹਾ ਕਿ ਆਪਣੇ ਸਰੋਤਿਆਂ ਨੂੰ ਨੁਕਸਾਨ ਵੀ ਹੈ, ਨੁਕਸਾਨ ਤਾਂ ਨਹੀਂ ਹੈਗਾ, ਬੇਸਿਕਲੀ ਜ਼ਿਆਦਾ ਫਾਇਦਾ ਹੀ ਹੋਣਾ, ਕਿਉਂਕਿ ਦੇਖੋ ਟਰਾਂਸਪੋਰਟੇਸ਼ਨ ਆਉਂਦੀ ਸੀ ਸਾਰੀ, ਆਉਂਦਾ ਸੀ ਸਾਰੇ ਤੇ ਗੈਸ ਲੈਂਦੇ ਸੀ, ਉਹ ਜਿੰਨੀ ਕਾਸਟ ਵਧੇਗੀ ਤਾਂ ਉਨਾ ਹੀ ਨੈਚੁਰਲੀ ਕੰਜ਼ਿਊਮਰ ਨੂੰ ਪਾਸ ਹੋਏਗੀ ਕਾਸਟ, ਉਹ ਨੈਚੁਰਲੀ ਉਹ ਟੈਕਸ ਲੱਗਣਗੇ ਉਹਨਾਂ ਨੂੰ, ਜ਼ਿਆਦਾ ਕਾਸਟ ਮਹਿੰਗੀ ਪਏਗੀ ਨੈਚੁਰਲੀ।
ਹੂੰ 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 ਜੀ। ਹੂੰ ਹੂੰ ਜੀ।
ਹੁਣ ਜੇ ਜਿਹੜੀ ਅਹ, ਜਿਹੜੀ ਪ੍ਰੋਡਕਸ਼ਨ ਦੇ ਉੱਤੇ ਟੈਕਸ ਘੱਟ ਲੱਗੇਗਾ, ਟਰਾਂਸਪੋਰਟੇਸ਼ਨ ਤੇ ਘੱਟ ਲੱਗੇਗਾ, ਤਾਂ ਥੋੜ੍ਹਾ- ਜਿਹੜੀ ਪ੍ਰਾਈਸਿਸ ਵੀ, ਗਰੋਸਰੀ ਪ੍ਰਾਈਸ ਥੋੜ੍ਹੀ ਬਹੁਤੀਆਂ ਸਸਤੀਆਂ ਹੋਣ ਦੇ ਚਾਂਸਸ ਹੈਗੇ ਨੇ।
ਜੀ। ਹੂੰ। ਜੀ।
ਪਰ ਇਹ ਕਿ ਜਿਹੜਾ ਆਮ ਤੌਰ ਤੇ ਜਦੋਂ ਆਪਾਂ ਟੈਕਸ ਭਰਦੇ ਸੀ ਪਿਛਲੇ ਸਾਲ, ਤੇ ਹੁਣ ਹੀ ਭਰਿਆ, ਤੇ ਕਈ ਆਪਣੇ ਸਰੋਤਿਆਂ ਨੂੰ ਨਾ ਚੈੱਕ ਆਏ ਹੋਣਗੇ ਕਾਰਬਨ ਟੈਕਸ ਦੇ ਹਰ ਤਿੰਨਾਂ ਤਿੰਨਾਂ ਮਹੀਨਿਆਂ ਬਾਅਦ।
ਹੂੰ ਜੀ।
ਉਹ ਹੁਣ ਉਹਨਾਂ ਨੂੰ ਲਾਸਟ ਜਿਹੜਾ ਚੈੱਕ ਹੈ, ਉਹ ਅਪ੍ਰੈਲ ਤੱਕ ਹੀ ਆਏਗਾ ਮੋਸਟ ਲਾਈਕਲੀ।
ਓਕੇ।
ਅਪ੍ਰੈਲ ਤੋਂ ਬਾਅਦ ਜਿਹੜੇ ਹਰ ਤਿੰਨਾਂ ਮਹੀਨਿਆਂ ਬਾਅਦ ਚੈੱਕ, ਕਾਰਬਨ ਟੈਕਸ ਦੀ ਗੱਲ ਕਰ ਰਹੇ ਸਿਰਫ, ਉਹ ਉਹਨਾਂ ਨੂੰ ਰਿਬੇਟ ਨਹੀਂ ਮਿਲੇਗੀ, ਕਿਉਂਕਿ ਉਹ ਰਿਬੇਟ ਉਹਨਾਂ ਨੇ ਕੀਤੀ ਸੀ ਕਿ ਅਗਰ ਅਸੀਂ ਇੱਧਰੋਂ ਟੈਕਸ ਲੈਂਦੇ ਆ ਜਾਂ ਗੈਸ ਦੇ ਵਿੱਚ ਜਾਂ ਕਾਰਬਨ ਟੈਕਸ ਜਾਂ ਵੱਡੀਆਂ ਕੰਪਨੀ ਦੇ ਅਸੀਂ ਚਾਰਜ ਕਰਦੇ ਆ, ਤੇ ਸਾਨੂੰ ਪਰਸਨਲ ਰਿਬੇਟ ਦਿੰਦੇ ਆ, ਕੋਈ ਹਸਬੈਂਡ ਵਾਈਫ ਨੂੰ ਇੱਕ ਜਣੇ ਨੂੰ ਰਿਬੇਟ ਮਿਲਦੀ ਸੀ।
ਹੂੰ। ਜੀ। ਹੂੰ। ਹੂੰ। ਜੀ। ਓਕੇ।
ਪਰ ਉਹ ਉਹਦੇ ਵਾਸਤੇ ਹੁਣ ਨੈਚੁਰਲੀ ਉਹ ਰਿਬੇਟ ਨਹੀਂ ਮਿਲੇਗੀ ਤੇ ਉਹ ਕਾਰਬਨ ਟੈਕਸ ਜਿਹੜਾ ਆਪਣਾ ਹੈਗਾ, ਉਹ ਬੰਦ ਹੋ ਜਾਏਗਾ।
ਹੂੰ। ਜੀ। ਹੂੰ।
ਪਰ ਹਾਲੇ ਪਾਰਲੀਮੈਂਟ ਜਾ ਕੇ ਉਹ ਅਪਰੂਵ ਹੋਏਗਾ ਪੂਰਾ, ਤੇ ਫਿਲਹਾਲ ਉਹ ਬੰਦ ਹੈ।
ਹੂੰ। ਜੀ।
ਤਾਂ ਉਹਦੇ ਨਾਲ ਕੀ ਹੈਗਾ ਕਿ ਤੁਹਾਡੇ ਪ੍ਰਾਈਸਿਸ ਗਰੋਸਰੀ, ਫੂਡ ਪਰ ਥੋੜ੍ਹੀਆਂ ਬਹੁਤੀਆਂ ਥੱਲੇ ਹੋਣਗੀਆਂ, ਪਰ ਹਾਲੇ ਨਹੀਂ ਹੋਣਗੀਆਂ, ਥੋੜ੍ਹਾ ਟਾਈਮ ਲੱਗੇ, ਅਪ੍ਰੈਲ ਦੇ ਐਂਡ ਤੱਕ ਫਰਕ ਪਏਗਾ ਜੀ।
ਹੂੰ। ਜੀ। ਤੇ ਪਾਰਲੀਮੈਂਟ ਵੀ ਅਜੇ ਕੁਝ ਪਤਾ ਨਹੀਂ ਕਿ ਕਦੋਂ ਖੁੱਲੇਗੀ।
ਮੋਸਟ ਲਾਈਕਲੀ ਹੁਣ ਇਲੈਕਸ਼ਨਸ ਅਨਾਉਂਸ ਹੋਣਗੀਆਂ ਅਹ, ਇਸ ਵੀਕ ਦੇ ਵਿੱਚ, ਜਾਂ ਹੋ ਹੋ ਸਕਦਾ ਇਸ ਵੀਕ, ਅਗਲੇ ਵੀਕ ਇਲੈਕਸ਼ਨ ਅਨਾਉਂਸ ਹੋ ਜਾਣ, ਕਿਉਂਕਿ ਇਲੈਕਸ਼ਨ ਤੋਂ ਬਾਅਦ ਫਿਰ ਪ੍ਰੋਪਰ ਜਿਹੜੀ ਹੈਗੀ ਆ ਅਹ, ਜਿਹੜੀ ਵੀ ਕੋਈ ਗਵਰਨਮੈਂਟ ਆਏਗੀ, ਉਹ ਫਿਰ ਉਸ ਹਿਸਾਬ ਨਾਲ ਐਕਟ ਕਰੇਗੀ ਜੀ।
ਜੀ ਜੀ ਜੀ। ਹੂੰ। ਜੀ। ਬਿਲਕੁਲ। ਹੂੰ ਜੀ ਜੀ। ਤੇ ਸਰ, ਇਹਦੇ ਨਾਲ ਹੀ ਅ, ਇੱਕ ਇਨਫਲੇਸ਼ਨ ਰੇਟ ਨੂੰ ਲੈ ਕੇ ਵੀ ਅਪਡੇਟ ਸਾਹਮਣੇ ਆਈ ਹੈ ਕਿ ਹੁਣ ਇਨਫਲੇਸ਼ਨ ਰੇਟ ਦੋ ਪਰਸੈਂਟ ਤੋਂ ਉੱਪਰ ਚਲਿਆ ਗਿਆ ਆ, ਦੋ ਪੁਆਇੰਟ ਛੇ ਤੇ ਪਹੁੰਚ ਚੁੱਕਿਆ, ਤਾਂ ਇਹ ਕਿਉਂ ਵਧਿਆ ਤੇ ਇਹਦਾ ਕੀ ਅਸਰ ਹੋਏਗਾ?
ਦੇਖੋ, ਇਨਫਲੇਸ਼ਨ ਨੇ ਇਨਕਰੀਜ਼ ਹੋਣਾ ਹੀ ਸੀਗਾ।
ਹੂੰ।
ਕੋਈ ਦੇਖੋ, ਪਹਿਲਾਂ ਜਦੋਂ ਹੌਲੀਡੇ ਸੀਜ਼ਨ ਸੀਗਾ ਤੇ ਜੀਐਸਟੀ ਆਪਾਂ ਨੂੰ ਕੱਟ ਕੀਤੀ ਹੋਈ ਸੀਗੀ।
ਜੀ। ਜੀ ਜੀ ਜੀ।
ਜੀਐਸਟੀ ਕੱਟ ਕਰਨ ਦੇ ਨਾਲ ਤੇ ਉਹ ਕਾਸਟ ਘਟੀ ਹੋਈ ਸੀ ਸਾਰਾ ਕੁਝ।
ਜੀ।
ਹੁਣ ਜੀਐਸਟੀ ਉਹ ਬੈਕ, ਜਿਹੜਾ ਤੁਹਾਨੂੰ ਵਕੇਸ਼ਨ ਜੀਐਸਟੀ ਮਿਲੀ ਸੀਗੀ ਜਾਂ ਵਕੇਸ਼ਨ ਵਾਸਤੇ ਜੀਐਸਟੀ ਮਿਲੀ ਸੀ, ਉਹ ਹੁਣ ਜੀਐਸਟੀ ਬੈਕ ਹੋ ਗਈ ਹੈ।
ਹੂੰ।
ਸੈਕੰਡ, ਨੈਚੁਰਲੀ ਕਿ ਹੁਣ ਪਿਛਲੇ ਅਪਰੋਕਸੀਮੇਟਲੀ ਦੋ ਕੁ ਮਹੀਨਿਆਂ ਤੋਂ ਟੈਰਿਫ ਦਾ ਚੱਲ ਰਿਹਾ ਆਨ ਉੱਪਰ ਥੱਲੇ ਉੱਪਰ ਥੱਲੇ।
ਜੀ।
ਅਹ ਇਹ ਹਾਲੇ ਦੋ ਪੁਆਇੰਟ ਛੇ ਹੋਈ ਆ ਤੇ ਚਾਂਸਸ ਜਿਹੜੇ ਹੈਗੇ ਆ ਅਗਲੀ ਵਾਰੀ ਹੋਰ ਹਾਇਰ ਹੋਣ ਦੇ, ਕਿਉਂਕਿ ਹਾਲੇ ਟੈਰਿਫ ਦਾ ਜਿਹੜਾ ਇਫੈਕਟ ਹੈ, ਉਹ ਹਾਲੇ ਅਸੀਂ ਹਾਲੇ ਸਾਡੇ ਤੇ ਨਹੀਂ ਪਿਆ ਹਾਲੇ, ਮੀਨਸ ਇਵੈਂਚੁਅਲੀ ਪਾਏਗਾ, ਅੱਜ ਨਹੀਂ ਕੱਲ੍ਹ ਪਾਏਗਾ, ਜਦੋਂ ਅਪ੍ਰੈਲ ਦੇ ਵਿੱਚ ਫਿਰ ਸ਼ੁਰੂ ਹੋ ਜਾਏਗੀ।
ਹੂੰ। ਜੀ। ਹੂੰ।
ਨੈਚੁਰਲੀ ਆਪਣਾ ਕੈਨੇਡਾ ਨੇ ਵੀ ਲਾਉਣੇ ਆ, ਉਹ 'ਚ ਜਿਹੜਾ ਵੀ ਪ੍ਰੋਡਕਟ ਉਧਰ ਯੂ ਐਸ ਤੋਂ ਆਏਗਾ, ਉਹ ਮਹਿੰਗਾ ਮਿਲੇਗਾ ਤਾਂ ਇਫੈਕਟ ਪਏਗਾ।
ਜੀ।
ਜਿਵੇਂ ਕੰਜ਼ਿਊਮਰ ਪ੍ਰਾਈਸ ਬੇਸਿਕਲੀ ਮੇਨ ਜਿਹੜਾ ਹੁ- ਹੁੰਦਾ ਇਨਫਲੇਸ਼ਨ ਦਾ, ਜਿਹੜੇ ਮੇਨ ਤਿੰਨ ਅ, ਪੰਜ ਫੈਕਟਰ ਹੁੰਦੇ ਆ, ਉਹ ਆਪਣਾ ਐਨਰਜੀ ਸੈਕਟਰ ਹੁੰਦਾ, ਉਹ ਰਿਡਿਊਸ ਹੋਣਗੀਆਂ ਜੇ ਕਾਰਬਨ ਟੈਕਸ ਘਟੇਗਾ।
ਹੂੰ। ਹੂੰ। ਜੀ। ਹੂੰ।
ਸੈਕੰਡ, ਜੇ ਫੂਡ ਦੀ ਪ੍ਰਾਈਸਿਸ ਹੁੰਦੀ ਹੈ, ਇੰਟਰਸਟ ਹੈ, ਉਹ ਥੱਲੇ ਹੋਇਆ ਵਾ, ਅਹ ਤਾਂ ਫੂਡ ਦੀ ਪ੍ਰਾਈਸਿਸ ਨੈਚੁਰਲੀ ਟੈਰਿਫ ਕਰਕੇ ਐਕਸਪੈਂਸਿਵ ਹੋਣਗੀਆਂ ਜਾਂ ਹੋਰ ਪ੍ਰੋਡਕਸ਼ਨ ਐਕਸਪੈਂਸਿਵ ਹੋਏਗੀ, ਉਹਨਾਂ ਨਾਲ ਚਾਂਸਸ ਹੈਗੇ ਆ ਇਨਫਲੇਸ਼ਨ ਜਾਣ ਦੇ।
ਹੂੰ। ਜੀ। ਹੂੰ। ਜੀ।
ਮੋਸਟ ਲਾਈਕਲੀ ਉਹ ਤਿੰਨ ਦੇ ਲਾਗੇ ਤੱਕ ਹੀ ਰਹੇਗੀ ਇਨਫਲੇਸ਼ਨ। ਹੋ ਸਕਦਾ ਫਿਰ ਹੌਲੀ ਹੌਲੀ ਕਰਕੇ ਫਿਰ ਦੁਬਾਰਾ ਥੱਲੇ ਆਏਗੀ, ਜਿਵੇਂ ਜਿਵੇਂ ਟਾਈਮ ਨਿਕਲੇਗਾ ਜੀ।
ਓਕੇ। ਜੀ। ਤੇ ਸਰ, ਜਿਵੇਂ ਲਾਸਟ ਟਾਈਮ ਜਦੋਂ ਬੈਂਕ ਆਫ ਕੈਨੇਡਾ ਨੇ ਕਿਹਾ ਸੀ ਕਿ ਇੰਟਰਸਟ ਰੇਟ ਤਾਂ ਹੀ ਘਟਾਇਆ ਜਾਵੇਗਾ ਕਿ ਜੇਕਰ ਇਨਫਲੇਸ਼ਨ ਦੋ ਪਰਸੈਂਟ ਤੋਂ ਨੀਚੇ ਜਾਏਗੀ, ਤਾਂ ਹੁਣ ਜਿਵੇਂ ਕਿ ਇਨਫਲੇਸ਼ਨ ਵੱਧ ਰਹੀ ਹੈ, ਦੋ ਪੁਆਇੰਟ ਛੇ ਤੇ ਆ ਗਈ, ਤਾਂ ਕੀ ਇੰਟਰਸਟ ਰੇਟ ਉੱਥੇ ਹੀ ਬਰਕਰਾਰ ਰਹਿਣਗੇ ਜਿੱਥੇ ਹੈਗੇ ਜਾਂ ਵਧਣਗੇ?
ਇੰਟਰਸਟ ਦਾ ਹਾਲੇ, ਕਿਉਂਕਿ ਇੰਟਰਸਟ ਘਟਾਉਣਾ ਇਕੱਲਾ ਇੱਕ ਫੈਕਟਰ ਨਹੀਂ ਇਨਫਲੇਸ਼ਨ ਕੱਲੀ ਥੱਲੇ ਆ ਕੇ ਇੰਟਰਸਟ ਰੇਟ ਇੱਕ ਫੈਕਟਰ, ਹੋਰ ਕਾਫੀ ਫੈਕਟਰ ਵਿੱਚ ਕਾਊਂਟ ਹੁੰਦੇ ਸੀ।
ਹੂੰ ਹੂੰ ਜੀ
ਪਰ ਉਹਦੇ ਵਿੱਚ ਹੁਣ ਜਿਹੜੇ ਤਿੰਨ ਫੈਕਟਰ ਹੈ, ਚਾਰ ਫੈਕਟਰ ਹੈ ਜੇ, ਮਤਲਬ ਕਿ ਐਨਰਜੀ ਪ੍ਰਾਈਸ ਰਿਡਿਊਸ ਹੁੰਦੀ ਹੈ ਡਿਊ ਟੂ ਕਾਰਬਨ ਟੈਕਸ, ਔਰ ਉਹਦੇ ਕਰਕੇ ਤੁਹਾਡਾ ਇੰਟਰਸਟ ਰੇਟ ਥੱਲੇ ਜਾਂਦੇ ਨੇ।
ਹੂੰ ਜੀ
ਜੇ ਇੰਟਰਸਟ ਆਪਾਂ ਲੈਂਦੇ ਆ ਥੱਲੇ, ਅਨਇੰਪਲੋਇਮੈਂਟ ਅਗਰ ਜ਼ਿਆਦਾ ਹੋ ਜਾਂਦੀ, ਹੁਣ ਨੈਚੁਰਲੀ ਅਨਇੰਪਲੋਇਮੈਂਟ ਫਾਲਤੂ ਹੋਏਗੀ, ਅਨਇੰਪਲੋਇਮੈਂਟ ਘਟੇਗੀ, ਇਨਫਲੇਸ਼ਨ ਆਏਗੀ।
ਓਕੇ ਹੂੰ ਹੂੰ ਜੀ
ਅਨਇੰਪਲੋਇਮੈਂਟ ਜ਼ਿਆਦਾ ਹੋਏਗੀ ਹੁਣ, ਕਿਉਂਕਿ ਜੇ ਜੌਬਸ ਟੈਰਿਫ ਲੱਗਦਾ ਜਾਂ ਕੁਛ ਕੰਪਨੀ ਵਾਲੇ ਕੁਛ ਲੇ ਆਫ ਕਰਦੇ ਆ, ਪੀਪਲ ਕਰਦੇ ਆ, ਲੇ ਆਫ ਕਰਦੇ ਆ, ਤੇ ਉਹਦੇ ਨਾਲ ਕੀ ਹੋਗਾ?
ਹੂੰ ਜੀ ਹੂੰ ਜੀ
ਅਨਇੰਪਲੋਇਮੈਂਟ ਵਧੇਗੀ। ਉਹਨਾਂ ਇੰਟਰਸਟ ਰੇਟ ਜ਼ਿਆਦਾ ਸਟੈਡੀ ਰਹਿਣਗੇ, ਉੱਪਰ ਚਾਂਸਸ ਦੇ ਬਹੁਤ ਘੱਟ ਚਾਂਸ ਉੱਪਰ ਨਹੀਂ ਜਾਣਗੇ, ਜਾਂ ਸਟੈਡੀ ਰਹਿਣਗੇ ਜਾਂ ਉਹ ਮੇਬੀ ਘਟਾਉਣਗੇ, ਹਾਲੇ ਨਹੀਂ ਘਟਾਉਣਗੇ, ਮੇਬੀ ਦੋ ਮਹੀਨੇ ਬਾਅਦ ਘਟਾਉਣਗੇ।
ਹੂੰ ਹੂੰ ਓਕੇ ਓਕੇ
ਜਿਵੇਂ ਜਿਵੇਂ ਹਾਲੇ ਟੈਰਿਫਸ ਤੇ ਲੱਗਣਗੇ ਅਪ੍ਰੈਲ ਦੇ ਵਿੱਚ ਜਾਂ ਹੋਰ, ਉਹ ਹੁਣ ਇਸ time to time, day to day situation ਹਿਸਾਬ ਨਾਲ ਦੇਖ ਕੇ ਕਿੱਥੇ ਤੱਕ ਇਨਫਲੇਸ਼ਨ ਜਾਂਦੀ, ਉਸ ਹਿਸਾਬ ਨਾਲ ਇੰਟਰਸਟ ਉਹ ਡਿਸਾਈਡ ਕਰਨਗੇ।
ਹੂੰ ਜੀ
ਹਾਲੇ ਦੀ ਕੋਈ ਗਾਰੰਟੀ ਨਹੀਂ ਹੈ ਵੀ ਉਹ ਇੰਟਰਸਟ ਵਧਾਉਣ ਦੇ ਚਾਂਸਸ ਘੱਟ ਹੈ, ਸਟੇਬਲ ਰਹਿਣ ਦੇ ਹੋ ਸਕਦੇ ਆ ਜਾਂ ਥੱਲੇ ਜਾਣ ਦੇ ਲੋ ਚਾਂਸਸ ਨੇ।
ਹੂੰ ਜੀ ਹੂੰ ਜੀ, ਤੇ ਇਹਦੇ ਨਾਲ ਹੀ ਸਰ ਆਪਾਂ ਹੁਣ ਟੈਕਸ ਬਾਰੇ ਗੱਲਬਾਤ ਸ਼ੁਰੂ ਕਰਦੇ ਹਾਂ। ਪਿਛਲੀ ਵਾਰ ਵੀ ਪਰਸਨਲ ਟੈਕਸ ਨੂੰ ਲੈ ਕੇ ਗੱਲਬਾਤ ਕੀਤੀ ਸੀ, ਪਰ ਕਈ ਦਰਸ਼ਕ ਜਿਵੇਂ ਨਵੇਂ ਜੁੜਦੇ ਨੇ ਹਰ ਵਾਰੀ, ਤਾਂ ਆਪਾਂ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ ਕਿ ਟੈਕਸ ਹੁੰਦਾ ਕੀ ਹੈ ਤੇ ਕਿਉਂ ਭਰਨਾ ਜ਼ਰੂਰੀ ਹੈ ਸਾਰਿਆਂ ਦੇ ਲਈ।
ਦੇਖੋ, ਟੈਕਸ ਹੈ ਕਿ ਜਿਹੜਾ ਆਪਾਂ ਹਿਸਾਬ ਕਿਤਾਬ ਜੋ ਵੀ ਆਪਾਂ ਇਨਕਮ, ਮੇਨ ਤੋਂ ਜਿਹੜਾ EMPLOYEE ਦੀ ਇਨਕਮ ਹੁੰਦੀ ਹੈ, ਉਹਦਾ ਟੈਕਸ ਕੱਟ ਲਿੱਤਾ ਜਾਂਦਾ ਵੀ ਇਨਕਮ ਦੇ ਵਿੱਚੋਂ ਸਰਕਾਰ ਨੂੰ ਪੈਸਾ ਚਲੇ ਜਾਂਦਾ, ਉਹ ਸਰਕਾਰ ਕਿਸੇ ਕਾਫੀ ਕੰਮਾਂ ਵਾਸਤੇ ਯੂਜ਼ ਕਰਦੀ ਹੈ।
ਹੂੰ ਜੀ
ਹੁਣ ਸਾਲ ਦੇ ਐਂਡ ਦੇ ਵਿੱਚ ਕੀ ਹੈ ਕਿ ਤੁਸੀਂ ਟੈਕਸ ਘੱਟ ਕਟਾਇਆ ਜਾਂ ਵੱਧ ਕਟਾਇਆ, ਜਾਂ ਤੁਹਾਡੇ ਬੱਚੇ ਹੈ ਜਾਂ ਕੋਈ ਟੈਕਸ ਕ੍ਰੈਡਿਟ ਹੈ, ਤੁਸੀਂ ਗਿਫਟ ਦਿੱਤੇ ਹੈ, ਟਿਊਸ਼ਨ ਫੀਸ ਹੈ, ਸਕੂਲ ਪੜ੍ਹੇ ਹੋ, ਵੀ ਇੱਦਾਂ ਦੀ ਕਾਫੀ ਟੈਕਸ ਕ੍ਰੈਡਿਟ ਹੈ, ਉਹਦਾ ਹਿਸਾਬ ਕਿਤਾਬ ਫਿਰ ਜਿਹੜਾ ਹੁਣ ਕੀਤਾ ਜਾਂਦਾ ਇੱਕ ਸਾਲ ਵੀ ਤੀਹ ਅਪ੍ਰੈਲ ਤੱਕ ਉਹਦਾ ਲਾਸਟ ਡੇਟ ਹੁੰਦੀ ਹੈ।
ਹੂੰ ਜੀ ਹੂੰ ਜੀ
ਵੀ ਹੁਣ ਉਹ ਦੇਖ ਕੇ ਵੀ ਇੱਕ ਫੈਮਿਲੀ ਮੈਂਬਰ ਦੇ ਨਾਲ ਹਸਬੈਂਡ ਵਾਈਫ ਕਮਾਉਂਦੇ ਆ, ਹੋ ਸਕਦਾ ਹਸਬੈਂਡ ਨਹੀਂ ਕਮਾਉਂਦੇ ਹੋਵੇ, ਉਹਨਾਂ ਟੈਕਸ ਜ਼ਿਆਦਾ ਕੱਟਿਆ ਹੋਵੇ, ਜਾਂ ਵਾਈਫ ਨਹੀਂ ਕਮਾਉਂਦੀ ਹੋਣਗੀ, ਜਾਂ ਉਹਨਾਂ ਨੇ ਘਰ ਲਿਆ, ਜਾਂ ਬੱਚੇ ਟਿਊਸ਼ਨ ਪੜ੍ਹ ਰਹੇ, ਸਕੂਲ ਪੜ੍ਹ ਰਹੇ ਨੇ, ਉਹਨਾਂ ਦੀ ਜਿਹੜੀ ਟਿਊਸ਼ਨ ਫੀਸ ਹੈ, ਤਾਂ ਉਹਦੇ ਕਰਕੇ ਫਿਰ ਜਿਹੜਾ ਹਿਸਾਬ ਕਿਤਾਬ ਹੁਣ ਕੀਤਾ ਜਾਂਦਾ ਤੇ ਉਹ ਨਾਲ ਫਿਰ ਕਿ ਜਿਹੜਾ ਤੁਹਾਡਾ ਟੈਕਸ ਕੱਟਿਆ ਹੁੰਦਾ, ਅਗਰ ਤੁਹਾਡਾ ਐਕਸਟਰਾ ਕੱਟਿਆ, ਕਿਉਂਕਿ ਇਹ ਟੈਕਸ ਹਰ ਮਹੀਨੇ ਦਾ ਚੇਂਜ ਨਹੀਂ ਹੁੰਦਾ, ਕਿਉਂਕਿ ਤੁਸੀਂ ਜਿਹੜੇ EMPLOYER ਕੋਲ ਕਰਦੇ ਹੋ ਤਾਂ ਆਵਰਲੀ ਜਿੰਨੇ ਹਿਸਾਬ ਨਾਲ ਤੁਹਾਡਾ ਆਵਰ ਰੇਟ ਹੈਗਾ, ਉਸ ਹਿਸਾਬ ਨਾਲ ਟੈਕਸ ਭੇਜੀ ਜਾਂਦਾ।
ਹੂੰ ਜੀ ਹੂੰ ਹੂੰ ਜੀ ਹੂੰ
ਪਰ ਵਿੱਚ ਸਿਚੁਏਸ਼ਨ ਤੁਹਾਡੀ ਚੇਂਜ ਹੁੰਦੀ ਹੈ, ਕਿਸੇ ਵੀ ਹਰ ਬੰਦੇ ਸਿਚੁਏਸ਼ਨ ਚੇਂਜ ਹੁੰਦੀ ਹੈ, ਔਰ ਸਾਰੇ ਸਾਲ 'ਚ ਕੀ ਸਿਚੁਏਸ਼ਨ ਤੁਹਾਡੀ ਚੇਂਜ ਹੋਈ ਹੈ, ਕੀ ਘਟਿਆ, ਕੀ ਵਧਿਆ, ਤੇ ਉਸ ਟਾਈਮ ਉਹ ਥਰਟੀ ਫਸਟ, ਸੌਰੀ, ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਹੁਣ ਪਿਛਲੇ ਸਾਲ ਦਾ ਵੀ ਜਿਹੜੇ ਟੈਕਸ ਹੁੰਦੇ ਫਾਈਲ ਹੁੰਦੇ ਆ, ਉਹ ਐਨੂਅਲੀ ਹੁੰਦੇ ਆ, ਫਸਟ ਜਨਵਰੀ ਤੋਂ ਲੈ ਕੇ ਥਰਟੀ ਫਸਟ ਦਸੰਬਰ ਤੱਕ ਦਾ ਹਿਸਾਬ ਕਿਤਾਬ ਕੀਤਾ ਜਾਂਦਾ।
ਜੀ
ਤਾਂ ਉਸ ਕਰਕੇ ਫਿਰ ਉਹ ਜਿਹੜਾ ਅਗਰ ਤੁਸੀਂ ਘੱਟ ਦਿੱਤਾ ਹੈ ਤੇ ਤੁਹਾਨੂੰ ਹੋਰ ਦੇਣਾ ਪੈਂਦਾ, ਅਗਰ ਵੱਧ ਦਿੱਤਾ ਤੁਹਾਨੂੰ ਵਾਪਸ ਆਉਂਦਾ। ਪਲੱਸ ਜ਼ਰੂਰੀ ਇਸ ਕਰਕੇ ਹੈ ਕਿ ਅਗਰ ਤੁਸੀਂ ਨਹੀਂ ਫਾਈਲ ਕਰਦੇ ਤਾਂ ਜਿਹੜੇ ਬੈਨੀਫਿਟਸ ਹੁੰਦੇ ਆ, ਜਿਵੇਂ ਪਿਛਲੀ ਵਾਰੀ ਆਪਾਂ ਦੱਸਿਆ ਸੀ ਐਚ ਐਸ ਟੀ ਮਿਲਦੀ ਹੈ ਜਾਂ ਪ੍ਰੋਵਿੰਸ਼ੀਅਲ ਟੈਕਸ ਕ੍ਰੈਡਿਟ ਮਿਲਦੀ ਹੈ ਜਾਂ ਚਾਈਲਡ ਬੈਨੀਫਿਟ ਮਿਲਦੇ ਆ, ਉਹ ਨਹੀਂ ਮਿਲਦੇ, ਕਿਉਂਕਿ ਅਗਰ ਤੁਸੀਂ ਫਾਈਲ ਨਹੀਂ ਕਰਦੇ।
ਹੂੰ ਜੀ ਹੂੰ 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 ਜੀ
ਖਾਸ ਕਰ ਸੀਨੀਅਰ ਦਾ ਤਾਂ ਮੋਸਟ ਇੰਪੋਰਟੈਂਟ ਹੁੰਦਾ।
ਹੂੰ
ਅਗਰ ਸੀਨੀਅਰ ਫਾਈਲ ਨਹੀਂ ਕਰਦੇ ਤਾਂ ਉਹਨਾਂ ਦੀ ਪੈਨਸ਼ਨ ਬੰਦ ਹੋ ਜਾਂਦੀ ਹੈ।
ਓਕੇ ਹੂੰ
ਉਹਨਾਂ ਦਾ ਟਾਈਮ ਪੀਰੀਅਡ ਹੁੰਦਾ ਵੀ ਤੁਸੀਂ ਤੀਹ ਅਪ੍ਰੈਲ ਤੋਂ ਪਹਿਲਾਂ ਟੈਕਸ ਫਾਈਲ, ਕਿਉਂਕਿ ਉਹਨਾਂ ਦੀ ਪੈਨਸ਼ਨ ਜਿਹੜੀ ਆ ਉਹ ਬੇਸਡ ਔਨ the ਜਿਹੜਾ ਪਿਛਲੇ ਸਾਲ ਦੀ ਇਨਕਮ, ਉਹਦੇ ਬੇਸ ਤੇ ਹੁੰਦੀ ਹੈ।
ਜੀ ਓਕੇ
ਇਸ ਕਰਕੇ ਭਰਨਾ ਬਹੁਤ ਜ਼ਰੂਰੀ ਹੈ ਜੀ।
ਜੀ, ਤੇ ਸਰ ਜੇਕਰ ਜਿਵੇਂ ਤੁਸੀਂ ਦੱਸਿਆ ਤੀਹ ਅਪ੍ਰੈਲ ਇਹਦੀ ਲਾਸਟ ਡੇਟ ਹੈ, ਤਾਂ ਜੇਕਰ ਕੋਈ ਲੇਟ ਹੋ ਜਾਂਦਾ ਹੈ, ਬਾਈ ਚਾਂਸ ਕਿਸੇ ਕਾਰਨ ਕਰਕੇ ਟੈਕਸ ਨਹੀਂ ਭਰਦਾ ਜਾਂ ਭੁੱਲ ਜਾਂਦਾ ਆ, ਤਾਂ ਉਹਨੂੰ ਕੀ ਪੈਨਲਟੀ ਲੱਗਦੀ ਹੈ ਫਿਰ?
ਹਾਂਜੀ, ਬਿਲਕੁਲ ਪੈਨਲਟੀ ਲੱਗਦੀ ਹੈ ਇਸ ਵਾਰੀ ਤਾਂ ਬਿਲਕੁਲ, ਔਰ ਫਿਊਚਰ ਦੇ ਵਿੱਚ ਵੀ ਲੇਟ ਹੋਣਾ ਤਾਂ ਬਹੁਤ, ਦੇਖੋ, ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਟੈਕਸ ਸੇਵ ਕੀਤਾ ਜਾਵੇ, ਗਿਫਟ ਲੈ ਕੇ ਜਾਂ ਰਸੀਦ ਡੋਨੇਸ਼ਨ ਦੇ ਕੇ ਆਪਾਂ ਟੈਕਸ ਘਟਾਉਂਦੇ ਹਾਂ।
ਹੂੰ ਜੀ ਹੂੰ
ਦੂਜੇ ਪਾਸੇ ਆਪਾਂ ਟਾਈਮ ਸਿਰ ਅਗਰ ਉਹਨੂੰ ਨਹੀਂ ਫਾਈਲ ਕਰਦੇ ਤੇ ਆਪਣਾ ਨੁਕਸਾਨ ਜ਼ਿਆਦਾ ਹੁੰਦਾ ਹੈ।
ਹੂੰ ਜੀ
ਕਿਉਂ? ਇੱਕ ਤਾਂ ਪਹਿਲਾਂ ਕੀ ਹੁੰਦਾ ਸੀਗਾ ਕਿ ਜਿਹੜੀ ਲੇਟ ਫਾਈਲਿੰਗ ਪੈਨਲਟੀ ਸੀ, ਟੈਕਸ ਦੀ ਲੇਟ ਫਾਈਲਿੰਗ ਪੈਨਲਟੀ, ਉਹ ਹੁੰਦੀ ਸੀਗੀ ਪੰਜ ਪਰਸੈਂਟ ਹੁੰਦੀ ਸੀ।
ਹੂੰ
ਅਗਰ ਤੁਸੀਂ ਜਿਹੜਾ ਨਹੀਂ ਫਾਈਲ ਕੀਤਾ, ਜਿੰਨੀ ਤੁਹਾਡੀ ਇਨਕਮ ਜਿਹੜਾ ਤੁਸੀਂ ਪੇਏਬਲ ਕਰਨਾ, ਉਹ 'ਤੇ ਪੰਜ ਪਰਸੈਂਟ ਟੈਕਸ ਪੈਨਲਟੀ ਲੱਗਦੀ ਸੀ, ਪਲੱਸ ਜਿੰਨਾ ਤੁਸੀਂ ਉਹਨਾਂ ਨੂੰ ਸਰਕਾਰ ਨੂੰ ਪੈਸੇ ਓਨ ਕਰਦੇ ਹੋ, ਟੈਕਸ ਦੇ ਉਹਨਾਂ ਨੂੰ ਦੇਣ ਵਾਲੇ ਬਣਦੇ ਆ ਤੁਹਾਡੇ, ਉਹਦੇ ਤੁਹਾਨੂੰ ਇੱਕ percent per month penalty interest tax ਲੱਗਦਾ ਸੀ।
ਹੂੰ
ਪਰ ਇਸ ਸਾਲ ਜਿਹੜਾ ਉਹਨਾਂ ਸਰਕਾਰ ਨੇ ਕਰ ਦਿੱਤਾ ਕਿ ਅਗਰ ਤੁਸੀਂ ਲੇਟ ਫਾਈਲਿੰਗ ਕਰਦੇ ਹੋ ਤਾਂ ਉਹੀ ਤੁਹਾਡੀ ਜਿਹੜੀ ਪੈਨਲਟੀ ਹੈ ਪੰਜ ਪਰਸੈਂਟ ਤੋਂ ਚੇਂਜ ਹੋ ਕੇ ਦਸ ਪਰਸੈਂਟ ਹੋ ਗਈ ਹੈ, ਡਬਲ ਹੋ ਗਈ।
ਓਕੇ, ਡਬਲ ਕਰਤੇ। ਹੂੰ
ਪਲੱਸ ਉਹ ਇਕੱਲੀ ਡਬਲ ਨਹੀਂ ਹੋਈ, ਪਲੱਸ ਹੈ ਕਿ ਉਹਨਾਂ ਨੇ ਦੋ ਪਰਸੈਂਟ ਜਿਹੜਾ ਇੱਕ percent per month penalty interest tax ਸੀਗਾ, ਉਹਨੂੰ ਵਧਾ ਕੇ ਦੋ ਪਰਸੈਂਟ ਕਰ ਦਿੱਤਾ।
ਹੂੰ ਜੀ ਓਕੇ।
ਮਤਲਬ ਕਿ ਆਪਾਂ ਜੇ ਸੋਚਦੇ ਆ ਕਿ ਆਪਾਂ ਡੋਨੇਸ਼ਨ ਇੱਧਰ ਦੇ ਕੇ ਕਰਕੇ ਆਪਾਂ ਟੈਕਸ ਘਟਾ ਲਈਏ ਜਾਂ ਆਪਾਂ ਆਰਐਸਪੀ ਲੈ ਕੇ ਟੈਕਸ ਨੂੰ ਬਚਾ ਲਿਆ ਜਾਵੇ, ਉਹ ਬਹੁਤ ਵਧੀਆ ਚੀਜ਼ ਹੈ। ਪਰ ਜੇ ਆਪਾਂ ਉਹ ਬਚਾ ਕੇ ਉਧਰੋਂ ਆਪਾਂ ਟੈਕਸ ਪ੍ਰੋਪਰ ਟਾਈਮ ਸਿਰ ਜਾਂ ਚੀਜ਼ਾਂ ਨਹੀਂ ਫਾਈਲ ਕਰਦੇ ਤਾਂ ਉਹਨਾਂ ਤੁਹਾਡਾ ਜ਼ਿਆਦਾ ਨੁਕਸਾਨ ਹੁੰਦਾ ਕਿ ਜਿਹੜਾ ਤੁਸੀਂ ਟਰਾਈ ਬਚਾਉਣ ਦੀ ਕਰਦੇ ਹੋ, ਉਦੋਂ ਤੁਸੀਂ ਆਪਣਾ ਲੇਟ ਫਾਈਲਿੰਗ ਕਰਕੇ ਲੇਟ ਪੈਨਲਟੀਆਂ ਦੇ ਕੇ ਤੁਸੀਂ ਉਹਨੂੰ ਉਹ ਪੈਸੇ ਜਿਹੜੇ ਬਚਾਏ ਉਧਰ ਯੂਜ਼ ਕਰ ਲੈਂਦੇ।
ਹੂੰ ਹੂੰ ਜੀ
ਔਰ ਇਹਦੀ ਕੋਈ ਵੀ ਜੇ ਆਪਾਂ ਕਹੀਏ ਕਿ ਬਾਅਦ ਚ ਉਹਦਾ ਕੋਈ ਐਕਸਕਿਊਜ਼ ਹੈ, ਇਹਦਾ ਕੋਈ ਐਕਸਕਿਊਜ਼ ਨਹੀਂ ਹੈਗਾ। ਹਾਂ, ਕੁਝ ਪੁਆਇੰਟ ਹੈਗੇ ਨੇ ਐਕਸਕਿਊਜ਼ ਦੇ, ਪਰ ਪਚਾਨਵੇਂ ਪਰਸੈਂਟ ਦਾ ਕੋਈ ਐਕਸਕਿਊਜ਼ ਨਹੀਂ ਹੈ ਵੀ ਅਸੀਂ ਲੇਟ ਫਾਈਲ ਕਿਉਂ ਕੀਤਾ ਜਾਂ ਕੀ ਕੀਤਾ।
ਜੀ, ਤੇ ਸਰ ਜਿਵੇਂ ਕਿ ਟੈਕਸ ਵੀ ਕਾਫੀ ਤਰ੍ਹਾਂ ਦੇ ਹੁੰਦੇ, ਪਰਸਨਲ ਟੈਕਸ, ਬਿਜ਼ਨਸ ਤੇ ਕਾਰਪੋਰੇਸ਼ਨ, ਤਾਂ ਸਾਰਿਆਂ ਦੀ ਸੇਮ ਡੇਟ ਹੈ ਲਾਸਟ ਜਾਂ ਫਿਰ ਅਲੱਗ-ਅਲੱਗ ਹੈ?
ਨਹੀਂ, ਹਰ ਇੱਕ ਦੀ ਅਲੱਗ-ਅਲੱਗ। ਜਿਹੜੀ ਪਰਸਨਲ ਟੈਕਸ ਦੀ ਹੈਗੀ, ਇੰਪਲਾਈ ਇੰਪਲਾਈ ਦੇ ਰਿਲੇਸ਼ਨ ਦੇ ਵਿੱਚ ਆ ਜਾਂ ਕੋਈ ਬੰਦੇ ਨੇ ਕੁਝ ਹੋਰ ਕੰਮ ਕੀਤਾ, ਇਹਦੀ ਜਿਹੜੀ ਪਰਸਨਲ ਟੈਕਸ ਦੀ ਟੈਕਸ ਫਾਈਲਿੰਗ ਡੇਟ ਹੈਗੀ ਆ, ਉਹ ਥਰਟੀਐਥ ਆਫ ਅਪ੍ਰੈਲ ਹੈਗੀ ਆ, ਵੀ ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ, ਇੱਕ ਮਈ ਤੋਂ ਪਹਿਲਾਂ ਪਹਿਲਾਂ ਅਗਰ ਆਪਣਾ ਪਰਸਨਲ ਟੈਕਸ ਫਾਈਲ ਕਰ ਦਿੰਦੇ ਆ, ਉਹਦੇ 'ਚ ਹੈਗਾ।
ਓਕੇ। ਹੂੰ ਓਕੇ। ਹੂੰ ਜੀ
ਪਰ ਜੇ ਤੁਸੀਂ ਜਿਵੇਂ ਸੋਲ ਪ੍ਰੋਪਰਾਈਟਰਸ਼ਿਪ ਹੋ ਗਿਆ ਜਾਂ ਸੈਲਫ ਇੰਪਲਾਈ ਹੈ, ਬਿਜ਼ਨਸ ਹੈ, ਉਹਨਾਂ ਦੀ ਜਿਹੜੀ ਟੈਕਸ ਦੀ ਡੇਟ ਫਾਈਲਿੰਗ ਅਲੱਗ ਹੁੰਦੀ ਆ।
ਹੂੰ ਹੂੰ
ਉਹਨਾਂ ਦੀ ਹੁੰਦੀ ਹੈ ਫਿਫਟੀਨਥ ਆਫ ਜੂਨ ਹੁੰਦੀ ਹੈ, ਪੰਦਰਾਂ ਜੂਨ।
ਜੀ
ਜਿਵੇਂ ਹੁਣ ਇਸ ਸਾਲ ਦੇ ਵਿੱਚ ਕਹੀਏ ਪੰਦਰਾਂ ਜੂਨ ਦੋ ਹਜ਼ਾਰ ਪੱਚੀ ਹੈਗੀ ਹੈ ਟੈਕਸ ਫਾਈਲਿੰਗ ਦੀ ਉਹਨਾਂ ਦੀ ਹੈਗੀ ਹੈ ਡੇਟ। ਐਦੇ ਕਾਰਪੋਰੇਸ਼ਨ ਵਾਲਿਆਂ ਦੀ ਡਿਫਰੈਂਟ ਹੁੰਦੀ ਹੈ, ਡਿਪੈਂਡ ਕਰਦਾ ਕਿ ਕਾਰਪੋਰੇਸ਼ਨ ਜਿਹੜੀ ਹੈ ਉਹਦਾ ਈਅਰ ਐਂਡ ਕੀ ਹੈ।
ਜੀ
ਉਹਦਾ ਈਅਰ ਐਂਡ ਥਰਟੀ ਫਸਟ ਦਸੰਬਰ ਹੈ, ਉਹਦਾ ਈਅਰ ਐਂਡ ਕੀ ਹੈ।
ਓਕੇ।
ਪਰ ਇੱਥੇ ਇੱਕ ਮੈਂ ਛੋਟੀ ਜਿਹੀ ਗੱਲ ਦੱਸ ਦਿੰਦਾ ਕਿ ਚਾਹੇ ਤੁਹਾਡੀ ਟੈਕਸ ਫਾਈਲਿੰਗ ਡੇਟ ਜੂਨ ਪੰਦਰਾਂ ਹੈਗੀ ਹੈ, ਪਰ ਅਗਰ ਤੁਸੀਂ ਸੋਚਦੇ ਹੋ ਕਿ ਤੁਹਾਡਾ ਟੈਕਸ ਓਨ ਕਰਦਾ ਹੈ, ਤੁਸੀਂ ਪਿਛਲੇ ਸਾਲਾਂ 'ਚ ਟੈਕਸ ਓਨ ਕੀਤਾ ਸੀ ਜਾਂ ਆਪਾਂ ਸਰਕਾਰ ਨੂੰ ਪੇ ਕਰਨਾ ਸੀ, ਤਾਂ ਤੁਸੀਂ ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਉੱਥੇ ਟੈਕਸ ਡਿਪੋਜ਼ਿਟ ਕਰਨਾ ਹੋਵੇਗਾ। ਹਿਸਾਬ ਕਿਤਾਬ ਬਾਅਦ ਚ ਹੋ ਜਾਏਗਾ, ਉਹਦੀ ਕੋਈ ਪ੍ਰੋਬਲਮ ਨਹੀਂ ਹੈ। ਪਰ ਅਗਰ ਤੁਸੀਂ ਮੰਨ ਲੈਂਦੇ ਕਿ ਪੰਦਰਾਂ ਜੂਨ ਤੋਂ ਬਾਅਦ ਫਾਈਲ ਕਰਦੇ ਹੋ ਜਾਂ ਪੰਦਰਾਂ ਜੂਨ ਤੱਕ ਫਾਈਲ ਕਰਦੇ ਹੋ, ਅਗਰ ਤੁਸੀਂ ਕੁਝ ਓਨ ਕਰਦੇ ਹੋ ਸੀਆਰਏ ਨੂੰ, ਪਲੱਸ ਫਿਰ ਤੁਹਾਨੂੰ ਲੇਟ ਫਾਈਲਿੰਗ ਪੈਨਲਟੀ ਤਾਂ ਨਹੀਂ ਲੱਗੇਗੀ, ਪਰ ਤੁਹਾਨੂੰ ਟੈਕਸ ਦੀ ਇੰਟਰਸਟ ਪੈਨਲਟੀ ਜ਼ਰੂਰ ਉੱਤੇ ਲੱਗੇਗੀ, ਕੋਈ ਜਿਹੜਾ ਤੁਹਾਡਾ ਇੰਟਰਸਟ ਤੁਸੀਂ ਤੀਹ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਤੁਹਾਡਾ ਰਹਿੰਦਾ, ਉਹ ਤੁਹਾਨੂੰ ਫਾਈਲ ਕਰਨਾ ਪਏਗਾ। ਤੇ ਡੇਟਸ ਅਲੱਗ-ਅਲੱਗ ਨੇ, ਡਿਫਰੈਂਟ ਡਿਫਰੈਂਟ ਡੇਟਸ ਨੇ, ਪਰ ਡਿਪੈਂਡ ਕਰਦਾ ਤੁਸੀਂ ਕਿੱਥੇ ਸੈਟਲ ਕਰਦੇ ਹੋ।
ਜੀ ਜੀ ਬਿਲਕੁਲ। ਤੇ ਸਰ, ਜੇਕਰ ਕੋਈ ਇੰਡੀਵਿਜੂਅਲ ਕੈਸ਼ ਤੇ ਕੰਮ ਕਰਦਾ ਹੈ ਤੇ ਉਹਦੇ ਕੋਲ ਕੋਈ ਡਾਕੂਮੈਂਟ ਨਹੀਂ ਹੈ, ਕੀ ਉਹਨੂੰ ਟੈਕਸ ਭਰਨਾ ਚਾਹੀਦਾ ਹੈ?
ਜਿਵੇਂ ਆਪਾਂ ਸ਼ੁਰੂ 'ਚ ਕਿਹਾ, ਟੈਕਸ ਹਰ ਇੱਕ ਨੂੰ ਭਰਨਾ ਚਾਹੀਦਾ। ਕਈ ਵਾਰੀ ਆਪਾਂ ਸੋਚਦੇ ਹਾਂ ਕਿ ਆਪਣੀ ਇਨਕਮ ਨਹੀਂ ਹੈ, ਔਰ ਸਾਡੇ ਨਾਲ ਹੁੰਦਾ, ਹਰ ਸਾਲ ਹੀ ਹੁੰਦਾ। ਇਸ ਸਾਲ ਵੀ ਆਲਰੇਡੀ ਕਈ ਸਾਡੇ ਕੋਲ ਸਰੋਤੇ ਆ ਚੁੱਕੇ ਨੇ, ਉਹ ਕਹਿੰਦੇ ਜੀ ਸਾਡੀ ਕੋਈ ਇਨਕਮ ਨਹੀਂ ਸੀਗੀ।
ਹੂੰ
ਜਦੋਂ ਹੁਣ ਉਹਨਾਂ ਦੇ ਕੋਈ ਸਟੂਡੈਂਟ, ਈਵਨ ਸਟੂਡੈਂਟਸ ਵੀ ਹੈਗੇ ਨੇ ਕਈ, ਉਹ ਦੋ ਸਾਲ ਪਹਿਲਾਂ ਆਏ, ਤਿੰਨ ਸਾਲ ਪਹਿਲਾਂ ਪੜ੍ਹਾਈ ਕੀਤੀ ਹੈ ਤੇ ਹੁਣ ਕਹਿੰਦੇ ਜੀ ਹੁਣ ਇਨਕਮ, ਹੁਣ ਟੈਕਸ ਹੋਇਆ।
ਹੂੰ ਜੀ ਹੂੰ ਹੂੰ ਹੂੰ
ਤਾਂ ਅਸੀਂ ਹਮੇਸ਼ਾ ਪੁੱਛਦੇ ਜੀ ਤੁਸੀਂ ਕਦੋਂ ਆਏ?
ਹੂੰ
ਉਹ ਕਹਿੰਦੇ ਆਮ ਤੌਰ ਤੇ ਅਸੀਂ ਦੋ ਸਾਲ ਵੈਸੇ, ਤੇ ਦੋ ਸਾਲ ਪਹਿਲਾਂ ਕਿਉਂ ਨਹੀਂ ਭਰਿਆ ਟੈਕਸ? ਉਹਨਾਂ ਨੇ ਭਰਿਆ ਨਹੀਂ।
ਹੂੰ
ਕਿਉਂਕਿ ਅਗਰ ਤੁਹਾਡੀ ਇਨਕਮ ਜ਼ੀਰੋ ਵੀ ਹੈਗੀ ਹੈ ਤਾਂ ਤਾਂ ਵੀ ਤੁਹਾਨੂੰ ਟੈਕਸ ਫਾਈਲ ਕਰਨਾ ਜ਼ਰੂਰੀ ਹੈ, ਖਾਸ ਕਰ ਸਟੂਡੈਂਟ ਵਾਸਤੇ ਵੀ।
ਹੂੰ
ਕਿਉਂ? ਉਹ ਜਿਹੜੀ ਉਹਨਾਂ ਨੇ ਟਿਊਸ਼ਨ ਫੀਸ ਪੇ ਕੀਤੀ ਹੁੰਦੀ ਹੈ, ਉਹਦੇ ਟੈਕਸ ਕ੍ਰੈਡਿਟ ਉਹ ਅੱਗੇ ਫਾਰਵਰਡ ਹੋ ਜਾਂਦੇ ਆ, ਉਹ ਵਾਪਸ ਨਹੀਂ ਮਿਲਦੇ।
ਜੀ ਓਕੇ
ਕਈ ਵਾਰੀ ਆਪਣੇ ਸਟੂਡੈਂਟ ਸੋਚ ਲੈਂਦੇ ਕਿ ਜੀ ਮੈਂ ਵੀਹ ਹਜ਼ਾਰ ਦੀ ਫੀਸ ਪੇ ਕੀਤੀ, ਮੈਨੂੰ ਵੀਹ ਹਜ਼ਾਰ ਦਾ ਟੈਕਸ ਵਾਪਸ ਆ ਗਿਆ।
ਹੂੰ ਹੂੰ
ਟੈਕਸ ਵਾਪਸ ਨਹੀਂ ਆਉਂਦਾ, ਉਹ ਟੈਕਸ ਘਟਾਉਣ ਦੇ ਕੰਮ ਆਉਂਦੇ ਆ, ਪਰ ਉਹ ਅਗਰ ਤੁਸੀਂ ਫਾਈਲ ਨਹੀਂ ਕਰੋਗੇ ਪਿਛਲੇ ਸਾਲਾਂ ਦੇ, ਤਾਂ ਉਹ ਤੁਹਾਡੇ ਸੀਆਰਏ ਕੋਲ ਅਕਾਊਂਟ ਫੋਰ ਨਹੀਂ ਹੋਣਗੇ।
ਹੂੰ ਹੂੰ ਹੂੰ
ਅਗਰ ਉਹ ਆਪਾਂ ਫਾਈਲ ਕਰ ਲੈਂਦੇ ਆ ਤੇ ਉਹ ਅੱਗੇ ਤੁਹਾਡੇ ਕੈਰੀ ਫਾਰਵਰਡ ਹੋ ਹੋ ਜਾਂਦੇ ਨੇ।
ਓਕੇ
ਤੇ ਸੇਮ ਥਿੰਗ ਕਿ ਟੈਕਸ ਫਾਈਲ ਕਰਨਾ ਕਿਉਂ ਜ਼ਰੂਰੀ ਹੈ? ਕਿਉਂਕਿ ਤੁਹਾਡੀ, ਠੀਕ ਹੈ ਤੁਸੀਂ ਇਨਕਮ ਨਹੀਂ ਹੈ, ਪਰ ਸਟਿਲ ਤੁਸੀਂ ਫਾਈਲ ਕਰਨਾ।
ਹੂੰ ਹੂੰ ਜੀ
ਸੈਕੰਡ, ਜਿਵੇਂ ਤੁਸੀਂ ਪੁੱਛਿਆ ਕੈਸ਼ ਬਾਰੇ, ਹੁਣ ਉਹਦੇ ਸੀਆਰਏ ਵਿੱਚ ਕੀ ਕਹਿੰਦਾ, ਇੱਕ ਰੂਲ ਹੁੰਦਾ ਕਿ ਤੁਸੀਂ ਡਿਕਲੇਅਰ ਇਨਕਮ ਕਰਨੀ ਹੈ।
ਹੂੰ
ਅਗਰ ਤੁਸੀਂ ਇੰਪਲਾਈ ਨਹੀਂ ਹੈ, ਤੁਸੀਂ ਕੈਸ਼ ਤੇ ਕੰਮ ਕਰ ਰਹੇ ਹੋ, ਹੁਣ ਇਹ ਤੁਹਾਡੀ ਆਪਣੀ ਇੰਟਰਨਲ ਐਥੀਕਲੀ ਹੈਗੀ ਹੈ ਕਿ ਤੁਸੀਂ ਅਗਰ ਕੈਸ਼ ਤੇ ਕੰਮ ਕਰਦੇ ਹੋ ਜਾਂ ਕੁਝ ਤੁਸੀਂ ਹੋਰ ਟਾਈਪ ਦੀ ਕੰਮ ਕਰਦੇ ਜਿੱਥੇ ਤੁਹਾਨੂੰ ਕੈਸ਼ ਮਿਲਦਾ ਹੈਗਾ, ਜਾਂ ਤੁਹਾਨੂੰ ਕੋਈ ਗਿਫਟਸ ਮਿਲਦੇ ਹੈਗੇ ਨੇ, ਜਾਂ ਤੁਹਾਨੂੰ ਕੋਈ ਕਿਤੇ ਵੀ ਤੁਸੀਂ ਰੈਸਟੋਰੈਂਟ 'ਚ ਕੰਮ ਕਰਦੇ ਹੋ, ਸੈਲਰੀ ਪਲੱਸ ਤੁਹਾਨੂੰ ਟਿਪਸ ਮਿਲਦੀਆਂ ਨੇ, ਇਹ ਤੁਹਾਡੀ ਰਿਸਪੌਂਸਿਬਿਲਟੀ ਹੈਗੀ ਆ।
ਹੂੰ ਜੀ
ਤੁਸੀਂ ਆਪਣੇ ਅਕਾਊਂਟੈਂਟ ਨੂੰ ਦੱਸਣਾ ਕਿ ਹਾਂਜੀ ਇਹ ਮੈਨੂੰ ਕੈਸ਼ ਮਿਲਿਆ, ਇਹ ਮੇਰੀ ਐਨੀ ਇਨਕਮ ਹੈ, ਉੱਤੇ ਟੈਕਸ ਹੈ। ਕਿਉਂਕਿ ਇੱਕ ਸਵਾਲ ਹਮੇਸ਼ਾ ਪੁੱਛਿਆ ਜਾਂਦਾ ਜਦੋਂ ਅਸੀਂ ਟੈਕਸ ਫਾਈਲ ਕਰਦੇ ਹਾਂ ਵੀ ਤੁਹਾਡੀ ਇਸ ਇਨਕਮ ਤੋਂ ਸਿਵਾਏ ਹੋਰ ਕਿਹੜੀ ਇਨਕਮ ਹੈ world wide, not from Canada ਦੀ।
ਹੂੰ okay ਹੂੰ
ਜੇ ਤੁਸੀਂ ਕੈਨੇਡਾ 'ਚ ਰੈਜ਼ੀਡੈਂਸ ਹੈਗੇ ਹੋ, ਅਗਰ ਤੁਹਾਡੀ ਕੋਈ ਵੀ income anywhere in the world ਹੈਗੀ ਹੈ, ਕਿਤੋਂ ਵੀ ਤੁਹਾਨੂੰ ਇਨਕਮ ਅਰਨ ਹੋ ਰਹੀ ਹੈ, ਉਹ ਤੁਹਾਡਾ ਫਰਜ਼ ਹੈ ਉਹਨੂੰ ਡਿਕਲੇਅਰ ਕਰਨਾ, ਦੱਸਣਾ ਵੀ ਇੰਨਾ ਟੈਕਸ ਬਣਦਾ।
ਹੂੰ ਜੀ ਓਕੇ ਹੂੰ
ਤੇ ਇਸ ਕਰਕੇ ਕੈਸ਼ ਤੇ ਜਾਂ ਉਹ ਤੇ ਇਹ ਤੁਹਾਡੀ ਰਿਸਪੌਂਸਿਬਿਲਟੀ, ਐਥੀਕਲੀ ਆਪਾਂ ਨੂੰ ਫਾਈਲ ਕਰਨਾ ਚਾਹੀਦਾ।
ਜੀ ਜੀ ਤੇ ਸਰ, ਇਹਦੇ ਨਾਲ ਹੀ ਸਲਿੱਪਸ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਸਲਿੱਪਸ ਦੀ ਜ਼ਰੂਰਤ ਹੁੰਦੀ ਹੈ ਟੈਕਸ ਫਾਈਲ ਕਰਨ ਦੇ ਵੇਲੇ?
ਮੋਸਟਲੀ ਸਲਿੱਪਸ ਦੇ ਵਿੱਚ ਆਪਾਂ ਨੂੰ ਜਿਹੜੇ ਆਪਣੇ ਸਰੋਤੇ ਕਈ ਹੈਗੇ ਪੁਰਾਣੇ ਨਾ, ਉਹ ਟੀ ਫੋਰਸ ਆਪਾਂ ਕਹਿ ਦਿੰਦੇ ਹਾਂ ਜ਼ਿਆਦਾ।
ਹੂੰ ਹੂੰ ਹੂੰ
ਕੱਲੀਆਂ ਟੀ ਫੋਰਸ ਨਹੀਂ ਹੁੰਦੀਆਂ, ਟੀ ਫੋਰਸ ਹੈ, ਟੀ ਫੋਰਸ ਇਹ ਹੈ, ਅਗਰ ਤੁਸੀਂ ਆਰ ਐਸ ਪੀ ਲਈ ਹੈ ਜਾਂ ਤੁਸੀਂ ਪਿਛਲੇ ਸਾਲ ਚੱਲਿਆ ਸੀ first time home buyer F S H S ਹੈਗਾ, ਉਹਦੀ ਟੈਕਸ ਰਸੀਦ ਹੈ।
ਜੀ
ਅਗਰ ਤੁਹਾਡੀ ਇੰਟਰਸਟ ਲਿਆ ਉਹਦੀ ਹੈ, ਡਿਵੀਡੈਂਡ ਲਿਆ ਉਹਦੀ ਹੈ। ਉਹ ਟੀ ਫਾਈਵ T ਦੇ ਨਾਲ ਜਿਹੜੀਆਂ ਚੀਜ਼ਾਂ ਲੱਗੀਆਂ ਹੋਣਗੀਆਂ ਨਾ ਟੀ ਦੇ ਨਾਲ, ਕੋਈ ਵੀ ਸਲਿੱਪ ਦੇ ਉੱਤੇ ਤੁਸੀਂ ਅਗਰ ਦੇਖੋਗੇ, ਰਾਈਟ ਸਾਈਡ ਤੇ ਟੀ ਲਿਖਿਆ ਹੁੰਦਾ, T five oh five, T twenty two hundred, T ਜਿੱਥੇ ਟੀ ਲੱਗਿਆ, that is ਮੀਨ ਉਹ ਅਕਾਊਂਟ ਫॉर ਟੈਕਸੇਬਲ ਹੈ।
ਹੂੰ okay ਹੂੰ ਓਕੇ
ਉਹ ਟੈਕਸ ਦੇਣਾ ਲੈਣਾ, ਤੁਸੀਂ ਆਰ ਐਸ ਪੀ ਕਢਾਈ ਹੈ, ਛੱਡੀ ਹੈ, ਲਈ ਹੈ, ਇੰਟਰਸਟ ਦਿੱਤਾ, ਕੀ ਦਿੱਤਾ, ਉਹ ਸਾਰਾ ਮੀਨਸ ਕਿਸੇ ਵੀ ਸਲਿੱਪ ਉੱਤੇ ਤੁਹਾਡੇ ਰਾਈਟ ਸਾਈਡ ਤੇ ਟੀ ਲਿਖਿਆ ਹੈਗਾ।
ਹੂੰ ਹੂੰ ਜੀ ਹੂੰ
ਜਾਂ ਹੁਣ ਅੱਜ ਕੱਲ੍ਹ ਨਵੀਆਂ ਸਲਿੱਪਸ ਆਈਆਂ R C R C R C two o one, ਉਹ ਹੈਗਾ ਕਿ ਜਿਨ੍ਹਾਂ ਨੂੰ ਪੈਸੇ ਪਿਛਲੇ ਸਾਲ ਦੇ ਵਿੱਚ ਕੁਝ ਟੈਕਸ ਕ੍ਰੈਡਿਟ ਦੇ ਪੈਸੇ ਮਿਲੇ ਸੀ ਜਾਂ ਜਿਨ੍ਹਾਂ ਨੂੰ ਜਿਹੜਾ ਕਾਰਬਨ ਟੈਕਸ ਸੀਗਾ ਮਿਲਿਆ, ਉਹਦੀ ਸਲਿੱਪਸ ਆਈਆਂ ਹੋਈਆਂ ਨੇ, ਉਹ ਆਪਾਂ ਨੂੰ ਉਹ 'ਚ ਡਿਕਲੇਅਰ ਕਰਨੇ ਪੈਂਦੇ ਆ। ਮੋਸਟਲੀ ਸਾਰੀਆਂ ਸਲਿੱਪਸ ਜਿਹੜੀਆਂ ਤੁਹਾਡੀਆਂ ਹੁੰਦੀਆਂ ਨੇ, ਆਮ ਤੌਰ ਤੇ ਤਕਰੀਬਨ ਸਾਰਿਆਂ ਨੂੰ ਸਲਿੱਪਸ ਆ ਗਈਆਂ ਹੁੰਦੀਆਂ ਨੇ, ਨਹੀਂ ਹੈਗੀਆਂ ਸਾਡੇ ਕੋਲ ਸੀਆਰਏ ਕੋਲ ਹੁੰਦੀਆਂ ਨੇ।
ਹੂੰ ਜੀ। ਤੇ ਸਰ, ਇੱਕ ਟਰਮ ਸੁਣਨ ਨੂੰ ਮਿਲਦੀ ਹੁੰਦੀ ਕਿ ਜਿਵੇਂ ਟੈਕਸ ਰਿਫੰਡ ਤੇ ਇੱਕ ਨਾਲ ਹੁੰਦਾ ਹੈ ਟੈਕਸ ਰਿਟਰਨ, ਤਾਂ ਦੋਨੋਂ ਕੀ ਸੇਮ ਨੇ ਜਾਂ ਡਿਫਰੈਂਸ ਹੈ ਦੋਨਾਂ ਦੇ ਵਿੱਚ?
ਦੇਖੋ, ਟੈਕਸ ਰਿਫੰਡ ਔਰ ਰਿਟਰਨ ਦੋਨਾਂ ਚੀਜ਼ਾਂ ਦਾ ਫਰਕ ਹੈਗਾ। ਟੈਕਸ ਰਿਫੰਡ ਤਾਂ ਹੋ ਗਿਆ ਕਿ ਆਪਾਂ ਨੇ ਪੈਸ ਮਤਲਬ ਕਿ ਕੋਈ ਚੀਜ਼ ਲਈ ਹੈ, ਆਪਾਂ ਨੇ ਉਹ ਚੀਜ਼ ਵਾਧੂ ਦੇ ਦਿੱਤੀ ਹੈ।
ਓਕੇ ਹੂੰ ਹੂੰ
ਐਗਜ਼ਾਮਪਲ ਦੂਜੀ ਤਾਂ ਅਗਰ ਕਰ ਲਈਏ, ਆਪਾਂ ਕਿਸੇ ਸਟੋਰ 'ਤੇ ਜਾਂਦੇ ਆ, ਆਪਾਂ ਉੱਥੇ ਜਾ ਕੇ ਕੋਈ ਚੀਜ਼ ਲੈਂਦੇ ਆ, ਕੋਈ ਗਰੋਸਰੀ ਆਈਟਮ, ਕੱਪੜਾ ਲੈਂਦੇ ਆ, ਤੇ ਉਹ ਆਪਾਂ ਨੂੰ ਨੀਅਰ ਅਬਾਊਟ ਸੱਠ ਡਾਲਰ, ਪੰਜਾਹ ਡਾਲਰ ਆਪਾਂ ਨੂੰ ਚਾਰਜ ਕਰ ਲੈਂਦੇ ਨੇ।
ਜੀ ਹੂੰ ਜੀ ਹੂੰ ਹੂੰ
ਤੇ ਆਪਾਂ ਦੇਖਦੇ ਵੀ ਨਹੀਂ, ਇਹ ਮਿਸਟੇਕ ਨਾਲ ਇਹਨੇ ਫਾਲਤੂ ਚਾਰਜ ਕਰ ਦਿੱਤਾ।
ਹੂੰ ਜੀ
ਉਸ ਉਸ ਦੁਬਾਰਾ ਜਾਂਦੇ ਤਾਂ ਆਪਾਂ ਨੂੰ ਰਿਫੰਡ ਕਰ ਦਿੰਦੇ ਉਹਨੇ ਪੈਸੇ ਜਿੰਨੇ ਜੇ ਆਪਾਂ ਜੇ ਰਿਟਰਨ ਕਰਦੇ ਤਾਂ ਰਿਫੰਡ ਕਰ ਦਿੰਦੇ।
ਹੂੰ ਜੀ
ਟੈਕਸ ਰਿਫੰਡ ਕੀ ਹੁੰਦਾ ਕਿ ਜਦੋਂ ਆਪਾਂ ਟੈਕਸ ਫਾਈਲ ਕਰਦੇ ਹਾਂ, ਜਿਵੇਂ ਆਪਾਂ ਸ਼ੁਰੂ 'ਚ ਮੈਂ ਗੱਲ ਕਰਕੇ ਹਟਿਆ ਕਿ ਸਾਰਾ ਹਿਸਾਬ ਕਿਤਾਬ ਹੁਣ ਕੀਤਾ ਜਾਂਦਾ ਕਿਉਂਕਿ ਤੁਸੀਂ ਕਿੰਨੀ ਆਰ ਆਰ ਐਸ ਪੀ ਲਈ ਹੈ, ਕਿੰਨਾ ਤੁਹਾਡਾ ਚਾਈਲਡ ਕੇਅਰ ਐਕਸਪੈਂਸ ਹੈ, ਕਿੰਨੀ ਤੁਹਾਡੀ ਡੋਨੇਸ਼ਨਸ ਹੈ ਜਾਂ ਤੁਹਾਡੇ ਹੋਰ ਟੈਕਸ ਕ੍ਰੈਡਿਟ, ਕਿੰਨਾ ਤੁਸੀਂ ਸਟੂਡੈਂਟ ਲੋਨ ਤੇ ਇੰਟਰਸਟ ਪੇ ਕੀਤਾ, ਉਹ ਸਾਰਾ ਹਿਸਾਬ ਕਿਤਾਬ ਹੁਣ ਕੀਤਾ ਜਾਂਦਾ।
ਹੂੰ ਹੂੰ
ਮੰਨ ਲੈਂਦੇ ਹਾਂ ਕਿ ਉਹ ਹਿਸਾਬ ਕਿਤਾਬ ਕਰਨ ਤੋਂ ਬਾਅਦ ਲੱਗਦਾ ਕਿ ਤੁਸੀਂ ਟੈਕਸ ਜਿਹੜਾ ਹੈਗਾ ਉਹ ਤੁਹਾਡਾ ਪੰਜ ਹਜ਼ਾਰ ਕੱਟਿਆ ਹੋਇਆ, ਪਰ ਹੁਣ ਤੁਹਾਡਾ ਜਿਹੜਾ ਟੈਕਸ ਜਿਹੜਾ ਬਣਦਾ ਉਹ ਚਾਰ ਹਜ਼ਾਰ ਬਣਦਾ।
ਜੀ ਓਕੇ
that ਮੀਨ ਜਿਹੜਾ ਹਜ਼ਾਰ ਡਾਲਰ ਤੁਹਾਨੂੰ ਵਾਪਸ ਆ ਰਿਹਾ, ਉਹ ਟੈਕਸ ਰਿਫੰਡ ਹੋ ਗਿਆ।
ਹੂੰ okay ਹੂੰ
That's called refund. Mean ਆਪਾਂ ਟੈਕਸ ਦਿੱਤਾ ਸੀ, ਓਵਰਪੇ ਉੱਥੇ ਕੰਟਰੀਬਿਊਟ ਹੋ ਗਿਆ, ਹੁਣ ਓਵਰਪੇ ਚੋਂ ਜਿਹੜਾ ਬਾਕੀ ਦਾ ਬਚਿਆ ਆਪਾਂ ਨੂੰ ਆ ਗਿਆ।
ਜੀ ਹੂੰ ਓਕੇ
ਟੈਕਸ ਰਿਟਰਨ ਕੀ ਹੈਗੀ ਹੈ ਕਿ ਜਦ ਤੱਕ ਆਪਾਂ ਟੈਕਸ ਫਾਈਲ ਨਹੀਂ ਕਰਦੇ ਤਾਂ ਟੈਕਸ ਰਿਫੰਡ ਆਏਗਾ ਨਹੀਂ।
ਹੂੰ
ਮੀਨਸ ਅਗਰ ਟੈਕਸ ਫਾਈਲ ਕਰਾਂਗੇ, ਇੰਡੀਆ 'ਚ ਕਹਿ ਦਿੰਦੇ ਆ ਰਿਟਰਨ, ਇੱਥੇ ਵੀ ਕਹਿ ਦਿੰਦੇ ਆ।
ਹੂੰ
ਟੈਕਸ ਰਿਟਰਨ ਮੀਨਸ ਜਦੋਂ ਆਪਾਂ ਸਾਰਾ ਹਿਸਾਬ ਕਿਤਾਬ ਕਰਕੇ ਸੀਆਰਏ ਨੂੰ ਇਲੈਕਟ੍ਰੋਨਿਕਲੀ ਜਾਂ ਪੇਪਰ ਅਸੀਂ ਟੈਕਸ ਪੇਪਰ ਆਪਣੇ ਭੇਜਦੇ ਹਾਂ, ਉਹਨੂੰ ਆਪਾਂ ਟੈਕਸ ਰਿਟਰਨ ਕਹਿ ਦਿੰਦੇ ਆ।
ਹੂੰ ਓਕੇ
ਰਿਫੰਡ ਜਿਹੜਾ ਹੈਗਾ ਉਹ ਆਫਟਰ that ਕਿ ਤੁਹਾਡਾ ਹਿਸਾਬ ਕਿਤਾਬ ਕਰਨ ਤੋਂ ਬਾਅਦ ਕੀ ਤੁਹਾਨੂੰ ਵਾਪਸ ਮਿਲਣਾ, ਤੁਸੀਂ ਰਿਫੰਡ ਲੈਣਾ, ਤੁਹਾਡਾ ਕ੍ਰੈਡਿਟ ਹੈ ਜਾਂ ਡੈਬਿਟ ਹੈ, ਤੁਸੀਂ ਉਹ ਤੁਹਾਡੀ ਓਨ ਕਰ ਦਿਓ ਜਾਂ ਕੱਟ ਲੈਂਦੇ ਹੋ।
ਹੂੰ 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 ਓਕੇ ਹੂੰ ਓਕੇ। ਤੇ ਨਾਲ ਹੀ ਟੈਕਸ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੋਈ ਡਿਡਕਸ਼ਨ ਵੀ ਕੀਤੀ ਜਾਂਦੀ ਹੈ?
ਹਾਂਜੀ, ਟੈਕਸ ਦੇ ਵਿੱਚ ਡਿਡਕਸ਼ਨ ਕੀਤੀ ਜਾਂਦੀ ਹੈ।
EMPLOYER EMPLOYEE ਵਾਸਤੇ ਜਿਹੜਾ ਹੈਗਾ, ਵੈਸੇ ਤਾਂ ਸੈਲਫ EMPLOYER ਵਾਸਤੇ ਕਾਫੀ ਨੇ ਡਿਡਕਸ਼ਨ, ਉਹਦੀ ਆਪਾਂ ਬਾਅਦ ਚੋਂ ਗੱਲ ਕਰਾਂਗੇ ਅਗਲੇ ਅਗਲੇ ਪ੍ਰੋਗਰਾਮਾਂ 'ਚ।
ਓਕੇ ਜੀ।
ਪਰ ਪਰਸਨਲ ਇਨਕਮ ਵਾਸਤੇ ਟੈਕਸ ਦੇ ਵਿੱਚ ਤੁਹਾਡੀਆਂ ਡਿਡਕਸ਼ਨਾਂ ਕੀਤੀਆਂ ਜਾਂਦੀਆਂ। ਇੱਕ ਤਾਂ ਹੁੰਦੀ ਜਿਵੇਂ ਤੁਸੀਂ ਆਰ ਐਸ ਪੀ 'ਚ ਪੈਸੇ ਸੇਵਿੰਗ ਕਰਦੇ ਹੋ, ਉਹਦੇ 'ਚ ਤੁਹਾਡੇ ਪੈਸੇ ਡਿਡਕਟ ਕੀਤੇ ਜਾਂਦੇ ਆ, ਕਿਉਂਕਿ ਤੁਹਾਡੀ ਇਨਕਮ 'ਚ ਰਿਡਿਊਸ ਕਰ ਦਿੱਤਾ ਜਾਂਦਾ ਉਹਨਾਂ ਪੈਸਾ, ਕਿਉਂਕਿ ਉਹ ਨਾਨ ਟੈਕਸੇਬਲ ਫਿਰ ਉਹ ਆਪਣਾ ਹੋ ਜਾਂਦੀ ਹੈਗੀ ਆ।
ਹੂੰ ਜੀ।
ਜਾਂ ਤੁਸੀਂ ਡੋਨੇਸ਼ਨਸ ਕੀਤੀਆਂ ਹੈਗੀਆਂ ਨੇ ਬਾਹਰ, ਜਿਵੇਂ ਗੁਰਦੁਆਰਾ ਸਾਹਿਬ, ਮੰਦਰ ਸਾਹਿਬ ਜਾਂ ਕਿਤੇ ਵੀ, ਮੇਕ ਸ਼ੋਰ ਜਿਹੜੀ ਤੁਸੀਂ ਡੋਨੇਸ਼ਨ ਕਰ ਰਹੇ ਹੈਗੇ ਹੋ, ਉਹ ਚੈਰੀਟੇਬਲ ਰਜਿਸਟਰਡ ਹੋਣੀ ਚਾਹੀਦੀ ਹੈ।
ਹੂੰ
ਮੇਰਾ ਮਤਲਬ ਕਹਿਣ ਦਾ ਕਿ ਕਈ ਵਾਰੀ ਸਾਡੇ ਕੋਲ ਸਰੋਤੇ ਆਉਂਦੇ ਆ ਜੀ, ਅਸੀਂ ਡੋਨੇਸ਼ਨ ਕੀਤੀ ਹੈ ਇੰਡੀਆ, ਜਿਹੜਾ ਗੁਰਦੁਆਰਾ ਸਾਹਿਬ ਉੱਥੇ ਦਿੱਤੀ ਹੈ, ਜਾਂ ਇੰਡੀਆ ਕੋਈ ਰਿਸਰਚ ਇੰਸਟੀਚਿਊਟ ਉਹਨੂੰ ਦਿੱਤੀ ਹੈ। ਨਹੀਂ, ਉਹ ਐਲੀਜੀਬਲ ਨਹੀਂ ਹੈ। ਐਜ਼ ਲੌਂਗ ਐਜ਼ ਉਸ ਇੰਸਟੀਚਿਊਟ ਨੇ ਆਪਣੇ ਆਪ ਨੂੰ ਕੈਨੇਡਾ ਵਿੱਚ as a registered charity register ਕੀਤਾ ਹੋਇਆ, ਉਹ ਇੰਪੋਰਟੈਂਟ ਹੈਗਾ।
ਹੂੰ
ਉਹ ਤੁਹਾਡੀ ਜਿਵੇਂ ਡੋਨੇਸ਼ਨਸ ਹੋ ਗਈਆਂ, ਚਾਈਲਡ ਕੇਅਰ ਐਕਸਪੈਂਸ ਹੋ ਗਏ, ਜਿਵੇਂ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜ ਦਿਓ, ਬਾਹਰ ਮਤਲਬ ਕਹਿਣ ਦਾ ਕਿ ਤੁਸੀਂ ਦੋਨੇ ਹਸਬੈਂਡ ਵਾਈਫ ਆਪਣਾ ਕੰਮ ਤੇ ਜਾਂਦੇ ਹੋ, ਤਾਂ ਤੁਸੀਂ ਆਪਣੇ ਜਿਹੜੇ ਤੁਹਾਡੇ ਬੱਚੇ ਹੈਗੇ ਆ ਉਹਨਾਂ ਨੂੰ ਬੇਬੀ ਸਿਟਰ ਤੇ ਛੱਡ ਦਿਓ ਜਾਂ ਕਿਸੇ ਸਕੂਲ ਛੱਡ ਮੈਂ, ਉਹ ਚੀਜ਼ਾਂ ਤੁਹਾਡੀਆਂ ਡਿਡਕਟ ਕੀਤੀਆਂ ਜਾਂਦੀਆਂ।
ਹੂੰ
ਜਾਂ ਤੁਸੀਂ ਸਟੂਡੈਂਟ ਲੋਨ ਲਿਆ ਸੀਗਾ, ਐਜ਼ ਅ ਸਟੂਡੈਂਟ ਹੈਗੇ ਹੋ, ਤਾਂ ਤੁਸੀਂ ਉਹਦਾ ਇੰਟਰਸਟ ਪੇ ਕਰ ਰਹੇ ਹੋ, ਸਟੂਡੈਂਟ ਲੋਨ ਦਾ ਇੰਟਰਸਟ ਪੇ ਕਰ ਰਹੇ ਹੋ, ਉਹ ਡਿਡਕਟ ਕੀਤਾ ਜਾਂਦਾ।
ਹੂੰ ਜੀ। ਓਕੇ।
ਇਹਦਾ ਜਾਂ ਤੁਸੀਂ ਹਾਊਸ ਬਾਏ ਕੀਤਾ, ਬ੍ਰੈਂਡ ਨਿਊ ਹਾਊਸ ਬਾਏ ਕੀਤਾ, ਫਸਟ ਟਾਈਮ ਹੋਮ ਬਾਇਰ ਦੇ ਟੈਕਸ ਕ੍ਰੈਡਿਟ ਹੁੰਦੇ ਆ ਥੋੜੇ ਜਿਹੇ, ਤਾਂ ਇਹ ਚੀਜ਼ਾਂ ਟੈਕਸ ਕ੍ਰੈਡਿਟ ਕਰਕੇ ਥੋੜੀ ਆਪਣਾ ਰਿਡਿਊਸ ਹੋ ਜਾਂਦੀਆਂ।
ਹੂੰ ਜੀ। ਹੂੰ ਓਕੇ।
ਇਹ ਚੀਜ਼ਾਂ ਆਪਾਂ ਡਿਡਕਟ ਕਰਕੇ ਉਹ ਤੁਹਾਡਾ ਐਕਸਪੈਂਸ, ਉਹ ਤੁਹਾਨੂੰ ਇਨਕਮ ਟੈਕਸ ਘੱਟ ਦੇਣਾ ਪੈਂਦਾ।
ਤੇ ਜੇ ਮੈਡੀਕਲ ਐਕਸਪੈਂਸਸ ਹੋਣ, ਉਹ ਵੀ ਹੁੰਦੇ ਆ ਡਿਡਕਟ?
ਹਾਂਜੀ, ਮੈਡੀਕਲ ਐਕਸਪੈਂਸ ਵੀ ਉਹਦੇ 'ਚ ਹੁੰਦੇ ਆ ਕਵਰ, ਉਹ ਵੀ ਆਪਾਂ ਡਿਡਕਟ ਕੀਤੇ ਜਾ ਸਕਦੇ ਆ।
ਓਕੇ।
ਪਰ ਮੈਡੀਕਲ ਐਕਸਪੈਂਸ ਦਾ ਕੁਝ ਰੂਲਸ ਹੈਗੇ ਨੇ ਕਰਨ ਦੇ ਡਿਡਕਟ।
ਓਕੇ।
ਇਹ ਨਹੀਂ ਕਿ ਆਪਾਂ ਜੇ ਸਾਰਾ ਮੈਡੀਕਲ ਐਕਸਪੈਂਸ ਕੀਤਾ ਤੇ ਉਹ ਸਾਰਾ ਡਿਡਕਟ ਕਰ ਸਕਦੇ ਆ।
ਹੂੰ
ਮੈਡੀਕਲ ਐਕਸਪੈਂਸ ਦਾ ਮੋਟਾ ਜਿਹਾ ਐਗਜ਼ਾਮਪਲ ਦੇ ਦੇਣਾ, ਥੋੜਾ ਸਰੋਤਿਆਂ ਨੂੰ ਹੋਏਗਾ। ਕਈ ਵਾਰੀ ਕੀ ਹੁੰਦਾ, ਆਪਾਂ ਮੈਡੀਕਲ ਸਲਿੱਪਾਂ ਸਾਂਭਦੇ ਰਹਿੰਦੇ ਆ, ਪਰ ਉਹ ਦੇਖਦੇ ਆ ਕਿ ਉਹ ਸਲਿੱਪਾਂ ਸਾਰੀਆਂ ਸਾਰੀਆਂ ਜਿਹੜੀਆਂ ਸਲਿੱਪਾਂ ਉਹ ਸੌ ਦੋ ਸੌ ਦੀਆਂ ਹੁੰਦੀਆਂ ਨੇ, ਉਹਦਾ ਕੋਈ ਕੋਈ ਫਾਇਦਾ ਨਹੀਂ।
ਹੂੰ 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 ਜੀ। ਹੂੰ
ਜਿੰਨੀ ਤੁਹਾਡੀ ਇਨਕਮ ਹੈਗੀ ਆ, ਜਿੰਨੀ ਤੁਸੀਂ ਇਨਕਮ ਅਰਨ ਕੀਤੀ ਆ, ਮੰਨ ਲੈਂਦੇ ਤੁਸੀਂ ਤੀਹ ਹਜ਼ਾਰ ਇਨਕਮ ਅਰਨ ਕੀਤੀ ਆ, ਉਹ ਤੀਹ ਹਜ਼ਾਰ ਦਾ ਤਿੰਨ ਪਰਸੈਂਟ ਤੁਸੀਂ ਛੱਡ ਦਿਓ ਪਿੱਛੇ।
ਹੂੰ ਓਕੇ।
ਮਤਲਬ ਕਿ ਤੀਹ ਹਜ਼ਾਰ ਦਾ ਤਿੰਨ ਪਰਸੈਂਟ ਜਿਹੜਾ ਹੈਗਾ ਨੌ ਸੌ ਡਾਲਰ ਬਣਦਾ, ਉਹਨੂੰ ਇਨਕਮ ਨੂੰ ਤੁਸੀਂ ਛੱਡ ਦਿਓ।
ਹੂੰ ਓਕੇ।
ਉਹ ਇਨਕਮ ਨੂੰ ਛੱਡ ਕੇ ਬਾਕੀ ਦਾ ਬੈਲੈਂਸ ਜਿਹੜਾ ਹੈਗਾ, ਮੰਨ ਲਓ ਤੁਹਾਡੇ ਬਾਰਾਂ ਸੌ ਡਾਲਰ ਦੀਆਂ ਸਲਿੱਪਾਂ ਨੇ, ਤਾਂ ਉਹ ਅਗਰ ਤੁਹਾਡੇ ਕੋਲ ਨੌ ਸੌ ਡਾਲਰ ਤੋਂ ਘੱਟ ਨੇ ਜਾਂ ਉਸ ਤੋਂ ਘੱਟ ਸਲਿੱਪਾਂ ਨੇ, ਉਹ ਅਲਾਉ ਨਹੀਂ ਹੈਗੀਆਂ, ਉਸ ਤੋਂ ਜ਼ਿਆਦਾ ਉਹ ਅਲਾਉ ਨਹੀਂ।
ਹੂੰ ਜੀ। ਹੂੰ
ਮੀਨਸ ਮੈਡੀਕਲ ਦਾ ਉਹਨਾਂ ਐਕਸਪੈਂਸ ਤੁਸੀਂ ਪਾਣ, ਤੁਸੀਂ ਇਹ ਦੇਖਣਾ ਵੀ ਤੁਹਾਡੀ ਇਨਕਮ ਕਿੰਨੀ ਹੈ। ਅਗਰ ਇਨਕਮ ਤੀਹ ਹਜ਼ਾਰ ਜਾਂ ਪੰਜਾਹ ਹਜ਼ਾਰ ਹੈ ਔਰ ਉੱਤੇ ਤੁਹਾਡਾ ਮੈਡੀਕਲ ਐਕਸਪੈਂਸ ਦੋ ਸੌ ਜਾਂ ਪੰਜ ਸੌ, ਫਿਰ ਉਹਨੂੰ ਸਾਂਭਣ ਦਾ ਕੋਈ ਫਾਇਦਾ ਨਹੀਂ, ਪਰ ਉਹ ਡਿਡਕਟ ਕੀਤੇ ਜਾਂਦੇ ਆ।
ਹੂੰ
ਮੈਡੀਕਲ ਦੇ, ਡੈਂਟਲ ਦੇ ਐਕਸਪੈਂਸ ਹੋ ਗਏ, ਤੁਹਾਡੇ ਆਈਜ਼ ਐਕਸਪੈਂਸ ਹੋ ਗਏ, ਇਹ ਸਾਰੇ ਡਿਡਕਟ ਕੀਤੇ ਜਾਂਦੇ
ਜੀ। ਤੇ ਸਰ, ਹੁਣੇ ਤੁਸੀਂ ਇੱਕ ਟਰਮ ਯੂਜ਼ ਕੀਤੀ ਸੀ ਟੈਕਸ ਕ੍ਰੈਡਿਟ, ਤਾਂ ਕੀ ਟੈਕਸ ਕ੍ਰੈਡਿਟ ਹੁੰਦੇ ਨੇ ਤੇ ਕੀ ਉਹ ਅਵੇਲੇਬਲ ਹੁੰਦੇ ਨੇ?
ਆ। ਟੈਕਸ ਕ੍ਰੈਡਿਟ ਕੀ ਹੁੰਦੇ ਆ ਕਿ ਜਿਵੇਂ ਟੈਕਸ ਘਟਾਉਣ ਦੇ ਕੰਮ ਆਉਂਦੇ ਆ।
ਹੂੰ
ਐਗਜ਼ਾਮਪਲ ਆਪਾਂ ਦੇ ਦਿੰਦੇ ਆ ਕਿ ਜਿਵੇਂ students ਫੀਸ ਹੋ ਗਈ, ਟਿਊਸ਼ਨ ਫੀਸ ਆਪਣੀ ਹੋ ਗਈ।
ਜੀ ਹੂੰ
ਹੁਣ ਅਗਰ ਉਹਨਾਂ ਦੀ ਇਨਕਮ, ਕਿਸੇ ਵੀ ਸਟੂਡੈਂਟ ਦੀ ਇਨਕਮ ਵੀਹ ਹਜ਼ਾਰ ਹੈ ਤੇ ਉਹਨੇ ਬਾਰਾਂ ਜਾਂ ਪੰਦਰਾਂ ਹਜ਼ਾਰ ਸਕੂਲ ਦੀ ਫੀਸ ਪੇ ਕੀਤੀ ਹੈ।
ਹੂੰ ਜੀ ਹੂੰ
ਸਟੂਡੈਂਟ ਥਿੰਕ ਕਰਦੇ ਆ ਕਿ ਜਿਹੜੇ ਪੰਦਰਾਂ ਹਜ਼ਾਰ ਅਸੀਂ ਪੇ ਕੀਤੀ, ਮੀਨਸ ਪੰਦਰਾਂ ਹਜ਼ਾਰ ਸਕੂਲ ਦੀ ਫੀਸ ਪੇ ਕੀਤੀ ਹੈ, ਪਰ ਸਾਡੀ ਇਨਕਮ ਬਾਰਾਂ ਹਜ਼ਾਰ ਹੈ ਜਾਂ ਪੰਦਰਾਂ ਹਜ਼ਾਰ ਹੈ, ਉਹ ਸਾਰੀ ਘਟਾ ਕੇ ਜ਼ੀਰੋ ਹੋ ਜਾਏਗੀ।
ਜੀ ਹੂੰ ਜੀ
ਨਹੀਂ, ਕਿਉਂਕਿ ਉਹ ਜਿਹੜੀ ਟਿਊਸ਼ਨ ਫੀਸ ਹੈਗੀ ਆ, ਉਹ ਐਜ਼ ਏ ਟੈਕਸ ਕ੍ਰੈਡਿਟ ਹੁੰਦੇ ਆ, ਉਹ ਤੁਹਾਡੋ ਟੈਕਸ ਘਟਾਉਣ ਦੇ ਕੰਮ ਜੇ ਤੁਸੀਂ ਟੈਕਸ ਪੇ ਕੀਤਾ। ਅਗਰ ਤੁਸੀਂ ਟੈਕਸ ਨਹੀਂ ਪੇ ਕੀਤਾ ਹੈਗਾ ਇਸ ਸਾਲ, ਜੇ ਤੁਹਾਡਾ ਟੈਕਸ ਘੱਟ ਹੈਗਾ, ਤਾਂ ਉਹ ਅਗਲੇ ਫਿਊਚਰ ਦੇ ਵਿੱਚ ਉਹ ਕੈਰੀ ਫਾਰਵਰਡ ਹੋ ਜਾਂਦੇ ਆ। ਮਤਲਬ ਕਿ ਉਨੇ ਪੈਸੇ ਦੀ ਸਲਿੱਪ, ਤੁਹਾਡੀ ਅਮਾਉਂਟ, ਉਹਦਾ ਪਰਸੈਂਟੇਜ ਪੰਦਰਾਂ ਪਰਸੈਂਟ ਉਹ ਅਗਲੇ ਸਾਲਾਂ ਦੇ ਵਿੱਚ ਉਹ ਕੈਰੀ ਫਾਰਵਰਡ ਹੋ ਜਾਂਦੇ ਆ, ਜਦੋਂ ਤੁਹਾਡੀ ਜ਼ਿਆਦਾ ਹਾਈ ਇਨਕਮ ਹੋਏਗੀ, ਜੇ ਤੁਸੀਂ ਜ਼ਿਆਦਾ ਟੈਕਸ ਪੇ ਕੀਤਾ।
ਹੂੰ
ਜੇ ਤੁਸੀਂ ਟੈਕਸ ਨਹੀਂ ਪੇ ਕੀਤਾ ਹੋਇਆ ਤਾਂ ਉਹ ਜਿਹੜੇ ਕ੍ਰੈਡਿਟ ਹੈ ਉਹ ਤੁਹਾਨੂੰ ਵਾਪਸ ਨਹੀਂ ਮਿਲਣਗੇ, ਪਰ ਅੱਗੇ ਕੈਰੀ ਫਾਰਵਰਡ ਤੁਹਾਡੇ ਉਹਦੇ ਵਿੱਚ ਹੋ ਜਾਣਗੇ, ਮੀਨਸ ਤੁਹਾਡੇ ਟੈਕਸ ਘਟਾਉਣ ਦੇ ਆ।
ਓਕੇ ਹੂੰ
ਕਿਉਂਕਿ ਅੱਜ ਦੀ ਡੇਟ 'ਚ ਪੰਦਰਾਂ ਹਜ਼ਾਰ, ਇਸ ਸਾਲ ਜਿਹੜੀ ਜਿਹੜੀ ਫੈਡਰਲ ਗਵਰਨਮੈਂਟ ਦੀ ਟੈਕਸ ਲਿਮਟ ਹੈਗੀ ਆ ਪਰਸਨਲ ਜਿਹੜੀ ਹੈਗੀ ਆ, ਉਹ ਪੰਦਰਾਂ ਹਜ਼ਾਰ ਸੱਤ ਸੌ ਪੰਜ ਡਾਲਰ ਹੈਗੀ ਆ।
ਜੀ ਹੂੰ ਓਕੇ
ਇਹਦੇ ਤੇ ਇਹ ਅਗਰ ਤੁਹਾਡੀ ਇਨਕਮ ਇਸ ਤੋਂ ਘੱਟ ਹੈਗੀ ਆ ਤਾਂ ਤੁਹਾਨੂੰ ਤੇ ਫੈਡਰਲ ਟੈਕਸ ਜਿਹੜਾ ਪੰਦਰਾਂ ਪਰਸੈਂਟ ਉਹ ਨਹੀਂ ਲੱਗਦਾ।
ਹੂੰ ਓਕੇ
ਅੰਟੇਰੀਓ ਦੀ ਲਿਮਟ ਹੋਰ ਹੈ, ਕਿਉਂਕਿ ਆਪਾਂ ਅੰਟੇਰੀਓ ਚ ਰਹਿੰਦੇ ਆ।
ਹੂੰ ਹੂੰ
ਯੂਜ਼ਲੀ ਦੋ ਟੈਕਸ ਹੁੰਦੇ ਆ, federal and provincials, federal the and provincial.
okay
Provincial ਦੀ ਜਿਹੜੀ ਟੈਕਸ ਹੈਗੀ, ਉਹਦੀ ਗਿਆਰਾਂ ਹਜ਼ਾਰ ਲਿਮਟ ਹੈ।
ਹੂੰ
ਮੀਨਸ ਕਿ ਤੁਹਾਡੀ ਗਿਆਰਾਂ ਹਜ਼ਾਰ ਤੋਂ ਥੱਲੇ ਇਨਕਮ ਹੈਗੀ ਆ ਅੰਟੇਰੀਓ 'ਚ, ਉਹ ਤੁਹਾਨੂੰ ਅੰਟੇਰੀਓ ਪੰਜ ਪੁਆਇੰਟ ਜ਼ੀਰੋ ਪੰਜ ਪਰਸੈਂਟ ਟੈਕਸ।
ਜੀ
ਇਹ ਬੇਸਿਕ ਆਪਾਂ ਦੱਸੀ ਹੈ ਕਿ ਜਿਨ੍ਹਾਂ ਸਰੋਤਿਆਂ ਦੀ ਇਨਕਮ ਪਚਵੰਜਾ ਤੋਂ ਥੱਲੇ ਆ। ਪਚਵੰਜਾ ਤੋਂ ਉੱਪਰ ਜਿਹੜੀ ਹੈਗੀ ਆ, ਉਹ ਟੈਕਸ ਬ੍ਰੈਕਟ ਹੋਰ ਆ, ਮੀਨਸ ਐਸੇ ਵੀਹ ਪਰਸੈਂਟ ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਚੌਵੀ ਪਰਸੈਂਟ ਹੈ, ਸਤਾਈ ਪਰਸੈਂਟ ਹੈ, ਉਨੱਤੀ ਹੈ, ਬੱਤੀ ਹੈ, ਇਨਕਰੀਜ਼ ਹੁੰਦੀ ਰਹਿੰਦੀ ਹੈਗੀ ਹੈ।
ਹੂੰ ਜੀ
ਤਾਂ ਉਹ ਚੀਜ਼ਾਂ ਤੁਹਾਨੂੰ ਟੈਕਸ ਦੇ ਵਿੱਚ ਉਨੀ ਉਨੀ ਇਨਕਮ ਦੇ ਵਿੱਚ ਉਹ ਤੁਹਾਡੇ ਟੈਕਸ ਕ੍ਰੈਡਿਟ ਜਿਹੜੇ ਹੈਗੇ, ਉਹ ਫਿਊਚਰ ਦਾ ਅਗਰ ਤੁਸੀਂ ਹਾਈ ਟੈਕਸ ਪੇ ਕੀਤਾ, ਉਹ ਘਟਾਉਣ ਦੇ ਕੰਮ ਆਉਣਗੇ, ਤੁਹਾਨੂੰ ਜਿਹੜਾ ਟੈਕਸ ਰਿਫੰਡ ਮਿਲ ਜਾਂਦਾ ਹੈ।
ਹੂੰ ਜੀ, ਤੇ ਸਰ, ਹੁਣੇ ਆਪਾਂ ਟੈਕਸ ਡਿਡਕਸ਼ਨ ਦੀ ਗੱਲ ਕੀਤੀ ਸੀਗੀ, ਤਾਂ ਉਹਦੇ ਵਿੱਚ ਇੱਕ ਜਿਵੇਂ ਮੂਵ ਕਰਦੇ ਨੇ ਜਾਂ ਫਿਰ ਇੰਟਰਨੈਸ਼ਨਲ ਸਟੂਡੈਂਟ ਜਾਂ ਹੋਰ ਵੀ ਕੋਈ ਸਿਟੀਜ਼ਨਸ ਨੇ ਇੱਥੇ ਮੂਵ ਕਰਦੇ ਇੱਕ ਪਲੇਸ ਤੋਂ ਦੂਜਾ, ਤਾਂ ਕੀ ਉਹ ਟਰੈਵਲ ਐਕਸਪੈਂਸ ਨੇ ਜਿਹੜੇ ਉਹ ਵੀ ਵਿੱਚ ਪਾ ਸਕਦੇ ਨੇ?
ਹਾਂਜੀ, ਮੂਵਿੰਗ ਐਕਸਪੈਂਸ ਅਲਾਉਡ ਹੈਗੇ ਨੇ, ਸੀਆਰਏ ਵੱਲੋਂ ਅਲਾਉਡ ਨੇ।
ਹੂੰ ਓਕੇ
ਸਪੋਜ਼ ਕਰੋ ਤੁਹਾਡੀ ਜੌਬ ਜਾਂ ਤੁਸੀਂ ਫੁੱਲ ਟਾਈਮ ਸਟੂਡੈਂਟ, ਦੋ ਚੀਜ਼ਾਂ ਨੇ।
ਹੂੰ ਓਕੇ
ਤੁਸੀਂ ਇੱਕ ਪਲੇਸ ਤੋਂ ਛੱਡ ਕੇ ਦੂਸਰੀ ਪਲੇਸ ਤੱਕ ਜਾਂਦੇ ਹੋ, ਪਰ ਇਹ ਕਿ ਜਿੱਥੇ ਤੁਸੀਂ ਦੂਸਰੀ ਪਲੇਸ 'ਤੇ ਜਾ ਰਹੇ ਹੋ, ਉੱਥੋਂ ਤੁਹਾਡੀ ਯੂਨੀਵਰਸਿਟੀ ਜਾਂ ਕੰਮ ਉਹ ਚਾਲੀ ਕਿਲੋਮੀਟਰ ਦੇ ਏਰੀਆ 'ਚ ਹੋਣੀ ਚਾਹੀਦੀ ਹੈ।
ਹੂੰ ਹੂੰ ਜੀ ਹੂੰ
ਮੰਨ ਲੈਂਦੇ ਕਿ ਅਸੀਂ ਇੱਥੋਂ ਮੂਵ ਹੋ ਕੇ ਚਲੇ ਜਾਂਦੇ ਹਾਂ, ਵਾਟਰਲੂ ਚਲੇ ਜਾਂਦੇ ਹਾਂ ਜਾਂ ਕਿਤੇ ਚਲੇ ਜਾਂਦੇ ਹਾਂ।
ਓਕੇ ਹੂੰ ਜੀ
ਅਗਰ ਤੁਸੀਂ ਇੱਥੇ ਘਰ ਰੈਂਟ ਤੇ ਲਿਆ, ਲੀਸ ਲਈ ਹੈ, ਲੀਸ ਟੁੱਟੀ ਹੈ ਤੁਹਾਡੀ, ਉਹਦੇ ਤੁਹਾਨੂੰ ਪੈਨਲਟੀ ਪੈਂਦੀ, ਉਹ ਡਿਕਲੇਅਰ।
ਹੂੰ
ਉੱਥੇ ਜਾ ਕੇ ਜਿਹੜੀ ਤੁਸੀਂ ਵੀ ਘਰ ਲੈ ਰਹੇ ਹੋ, ਉਹਦੀ ਪਲੇਸ ਚਾਲੀ ਕਿਲੋਮੀਟਰ ਏਰੀਆ ਦੇ ਵਿੱਚ ਵਿੱਚ ਤੁਹਾਡੇ ਕੰਮ ਤੋਂ ਹੋਣੀ ਚਾਹੀਦੀ ਹੈ।
ਜੀ ਓਕੇ
ਉਹਦੀ ਤੁਸੀਂ ਆਪਣੇ ਮੂਵਿੰਗ ਐਕਸਪੈਂਸ, ਟਰੈਵਲ ਦੇ ਵਿੱਚ ਮੂਵਿੰਗ ਐਕਸਪੈਂਸ, ਜਾਂ ਤੁਸੀਂ ਲੀਸ ਲਈ ਆ, ਉਹਨੂੰ ਕੈਂਸਲ ਹੋਈ ਆ, ਕਿਉਂਕਿ ਨੈਚੁਰਲੀ ਤੁਹਾਨੂੰ ਪੈਨਲਟੀ ਪੈਂਦੀ ਹੈ, ਜਾਂ ਤੁਸੀਂ ਘਰ ਲਿਆ, ਉਹਨੂੰ ਵੇਚਿਆ ਹੈਗਾ, ਉਹਨੂੰ ਸੋਲਡ ਕੀਤਾ, ਅਗਰ ਕੋਈ ਇਸ ਤਰ੍ਹਾਂ ਮੂਵ ਹੁੰਦਾ।
ਹੂੰ ਜੀ ਹੂੰ
ਵੈਸੇ ਤਾਂ ਇੰਨੇ ਲਾਗੇ ਨਹੀਂ ਮੂਵ ਹੁੰਦਾ। ਕਈ ਵਾਰੀ ਸਰੋਤੇ ਪ੍ਰੋਵਿੰਸ ਟੂ ਪ੍ਰੋਵਿੰਸ ਮੂਵ ਕਰਦੇ ਆ, ਲਾਈਕ ਅੰਟੇਰੀਓ ਤੋਂ ਬੀਸੀ ਚਲੇ ਗਏ, ਅਲਬਰਟਾ ਚਲੇ ਗਏ, that's called moving expense, cover ਹੈਗਾ, ਡਿਪੈਂਡ ਅਗਰ ਤੁਸੀਂ ਜੌਬ ਕਰਕੇ ਜਾਂਦੇ ਹੋ।
ਹੂੰ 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 ਓਕੇ ਹੂੰ ਓਕੇ
ਅਗਰ ਤੁਸੀਂ ਆਪਣੇ ਆਪ ਜਾਂਦੇ ਹੋ, ਉਹ ਨਹੀਂ ਹੈ। ਅਗਰ ਡਿਊ ਟੂ ਜੌਬ ਤੁਹਾਡੀ ਜੌਬ ਮੂਵ ਹੋ ਗਈ, ਸਾਰਾ ਕੁਝ ਹੋ ਗਿਆ, ਜਾਂ ਤੁਸੀਂ ਸਟੂਡੈਂਟ ਇੱਥੇ ਸੀਗੇ ਫੁੱਲ ਟਾਈਮ ਤੇ ਹੁਣ ਤੁਹਾਨੂੰ ਇੱਥੇ ਨਹੀਂ ਆਫਰ ਮਿਲੀ ਜੌਬ ਜਾਂ ਸੌਰੀ ਆਫਰ ਜੌਬ ਕਹਿਤੀ, ਅਗਰ ਤੁਹਾਨੂੰ ਨਹੀਂ ਇੱਥੇ ਤੁਹਾਡੀ ਐਡਮਿਸ਼ਨ ਹੋ ਰਹੀ, ਤੁਹਾਡੀ ਐਡਮਿਸ਼ਨ ਹੁਣ ਕਿਤੇ ਹੋ ਰਹੀ, ਜਾਂ ਸਟੂਡੈਂਟ ਪਹਿਲਾਂ ਕਿਤੇ ਬਾਹਰ ਰਹਿੰਦੇ ਸੀਗੇ ਦੂਰ, ਉਹ ਹੁਣ ਮੂਵ ਹੋ ਰਹੇ ਟੋਰਾਂਟੋ 'ਚ, ਪਹਿਲਾਂ ਉਹਨਾਂ ਦੀ ਫਸਟ ਈਅਰ ਉੱਥੇ ਸੀਗਾ, ਹੁਣ ਇੱਥੇ, ਉਹ ਮੂਵਿੰਗ ਐਕਸਪੈਂਸ ਕਲੀਅਰ ਕੀਤੇ ਜਾ ਸਕਦੇ, ਸੌਰੀ, Deduct ਕੀਤੇ ਜਾ ਸਕਦੇ, ਪਰ ਉਹਦੀਆਂ ਰਸੀਦਸ ਹੋਣੀਆਂ ਬਹੁਤ ਇੰਪੋਰਟੈਂਟ ਹੈ।
ਹੂੰ ਹੂੰ Okay.
ਹਰ ਚੀਜ਼ ਨੂੰ ਕਲੇਮ ਕਰਨ ਵਾਸਤੇ ਡਾਕੂਮੈਂਟਰੀ ਪ੍ਰੂਫ ਇੰਪੋਰਟੈਂਟ ਬਹੁਤ ਹੈ, ਕਿਉਂਕਿ ਜਦੋਂ ਸੀਆਰਏ ਆਡਿਟ ਕਰਦਾ ਤੇ ਉਹ ਆਮ ਤੌਰ ਤੇ ਡਾਕੂਮੈਂਟਰੀ ਪ੍ਰੂਫ ਮੰਗਦਾ ਤੇ ਕਿਹੜੇ ਏਰੀਆ 'ਚ ਕਿੰਨੇ ਗਏ, ਕਿ ਕਿੰਨੇ ਕਿਲੋਮੀਟਰ ਸੀ, ਉਹ ਸਾਰਾ ਸਿਸਟਮੈਟਿਕਲੀ ਸਾਰਾ ਕਲੀਅਰ ਕੀਤਾ ਜਾਂਦਾ।
ਜੀ, ਤੇ ਨਾਲ ਹੀ ਸਰ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਪਰ ਜਾਣ ਤੋਂ ਪਹਿਲਾਂ ਕੁਝ ਹੋਰ ਤੁਸੀਂ ਸਲਾਹ ਦੇਣੀ ਚਾਹੁੰਦੇ ਹੋ ਜਾਂ ਦੱਸਣਾ ਚਾਹੁੰਦੇ ਹੋ, ਜ਼ਰੂਰ ਦੱਸ ਸਕਦੇ।
ਮੈਂ ਆਮ ਤੌਰ ਸੋਚਣ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿਣਾ ਕਿ ਜਦੋਂ ਵੀ ਤੁਸੀਂ ਆਪਣੇ ਟੈਕਸ ਐਡਵਾਈਜ਼ਰ ਕੋਲ ਜਾਓ ਜਾਂ ਟੈਕਸ ਜਦੋਂ ਕੋਈ ਤੁਸੀਂ ਟੈਕਸ ਭਰਦੇ ਹੋ, ਜ਼ਰੂਰ ਜਾਓ ਤੋਂ ਪਹਿਲਾਂ ਆਪਣਾ ਥੋੜਾ ਜਿਹਾ ਹੋਮਵਰਕ ਆਪਣੇ ਘਰ ਕਰਕੇ ਲੈ ਕੇ ਜਾਓ ਵੀ ਕੀ ਸਲਿੱਪਾਂ ਤੁਹਾਡੇ ਕੋਲ ਹੈਗੀਆਂ, ਕੀ ਤੁਸੀਂ ਕੰਮ ਕੀਤਾ, ਕੀ ਨਹੀਂ ਕੀਤਾ। ਕੀ ਹੁੰਦਾ ਕਿ ਜਿਵੇਂ ਪਿਛਲੀ ਵਾਰੀ ਮੈਂ ਦੱਸਿਆ ਸੀ ਕਿ ਮੋਸਟ ਆਫ ਸਲਿੱਪਾਂ ਕਈ ਵਾਰੀ ਸਾਡੇ ਕੋਲ ਸੀਆਰਏ ਸਾਡੇ ਕੋਲ ਸਿਸਟਮ 'ਚ ਹੁੰਦੀਆਂ ਨੇ, ਅਸੀਂ ਚੈੱਕ ਕਰ ਲੈਂਦੇ ਹਾਂ, ਪਰ ਕਈ ਵਾਰ ਕੀ ਹੁੰਦਾ, ਕਈ ਇੰਪਲਾਇਰਸ ਨੇ ਸਲਿੱਪਸ ਜਿਹੜੀਆਂ ਹੈਗੀਆਂ ਨੇ ਉਹ ਹਾਲੇ ਅਪਲੋਡ ਨਹੀਂ ਕੀਤੀਆਂ ਹੁੰਦੀਆਂ ਸੀਆਰਏ ਸਿਸਟਮ ਤੇ ਉਹ ਸਾਡੇ ਕੋਲ ਵੀ ਨਹੀਂ ਹੁੰਦੀਆਂ। ਤੇ ਆਮ ਤੌਰ ਤੇ ਟੈਕਸ ਜਿਹੜਾ ਵੀ ਤੁਸੀਂ ਤੁਹਾਡਾ ਐਡਵਾਈਜ਼ਰ ਹੈ ਜਾਂ ਟੈਕਸ ਪ੍ਰਪੇਅਰ ਵਾਲਾ ਬੰਦਾ, ਉਹਨੂੰ ਨਹੀਂ ਪਤਾ ਹੁੰਦਾ ਤੁਸੀਂ ਕੰਮ ਕਿੱਥੇ ਕਿੱਥੇ ਕੀਤਾ, ਪਰ ਤੁਸੀਂ ਜ਼ਰੂਰ, ਤੁਹਾਨੂੰ ਆਪ ਪਤਾ ਹੁੰਦਾ ਵੀ ਤੁਸੀਂ ਕਿੱਥੇ ਕੰਮ ਕੀਤਾ ਜਾਂ ਤੁਹਾਡੇ ਕੋਲ ਕਿਹੜੀ ਡੋਨੇਸ਼ਨ ਦੀ ਸਲਿੱਪ ਹੈ ਜਾਂ ਕੁਝ ਹੋਰ ਹੈ, ਤਾਂ ਉਹ ਤੁਸੀਂ ਆਪਣੇ ਕੋਲੋਂ ਥੋੜ੍ਹਾ ਜਿਹਾ ਹੋਮਵਰਕ ਕਰਕੇ ਜਾਓ ਕਿ ਕੀ ਹੈ ਕਿ ਤੁਸੀਂ ਟੈਕਸ ਫਾਈਲ ਕਰ ਲਓ ਤਾਂ ਉਸ ਤੋਂ ਬਾਅਦ ਤੁਹਾਡਾ ਪ੍ਰੋਪਰ ਟੈਕਸ ਫਾਈਲ ਹੋ ਸਕੇ। ਤੇ ਕਈ ਵਾਰੀ ਆਪਾਂ ਸੋਚ ਲੈਂਦੇ ਜੀ ਕੋਈ ਗੱਲ ਨਹੀਂ, ਆਪਾਂ ਫਾਈਲ ਕਰਤਾ, ਫਿਰ ਦੁਬਾਰਾ ਫਾਈਲ ਕਰ। ਟੈਕਸ ਕਦੀ ਵੀ ਦੁਬਾਰਾ ਫਾਈਲ ਨਹੀਂ ਹੁੰਦਾ। ਇੱਕ ਵਾਰੀ ਜਦੋਂ ਫਾਈਲ ਹੋ ਗਿਆ, ਉਸ ਤੋਂ ਬਾਅਦ ਉਹਨੂੰ ਅਮੈਂਡਮੈਂਟ ਕੀਤੀ ਜਾ ਸਕਦੀ ਹੈ, ਪਰ ਦੁਬਾਰਾ ਫਾਈਲ ਨਹੀਂ ਹੁੰਦਾ, ਤੇ ਇਹ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ।
ਜੀ, ਤੇ ਸਰ, ਇੱਕ ਵਾਰੀ ਆਪਣੀਆਂ ਡਿਟੇਲਸ ਵੀ ਸਾਂਝੀਆਂ ਕਰ ਦਿਓ।
ਹਾਂਜੀ, ਮੇਰਾ ਫੋਨ ਨੰਬਰ ਸਕਰੀਨ ਤੇ ਵੈਸੇ ਆ ਹੀ ਰਿਹਾ, ਪਰ ਚਾਰ ਇੱਕ ਛੇ, ਚਾਰ ਪੰਜ ਛੇ, ਅੱਠ ਪੰਜ ਪੰਜ ਨੌਂ ਤੇ ਮੇਰਾ ਸੰਪਰਕ ਕੀਤਾ ਜਾ ਸਕਦਾ। ਕੋਈ ਵੀ ਟੈਕਸ ਦੇ ਰਿਲੇਟਡ ਹੈਗਾ, ਕਿਸੇ ਤਰੀਕੇ ਦਾ ਵੀ ਹੈ, ਤੁਸੀਂ ਘਰ ਵੇਚਿਆ, ਨਹੀਂ ਵੇਚਿਆ, ਕੈਪੀਟਲ ਮੀਨਸ ਕਿਸੇ ਤਰੀਕੇ ਦੇ ਵੀ ਹੈਗਾ, ਤੇ ਸਾਡੇ ਆਫਿਸ ਅਸੀਂ ਸਾਰੀਆਂ ਇਸ ਚੀਜ਼ਾਂ ਦੀਆਂ ਸੇਵਾਵਾਂ ਦਿੰਦੇ ਹਾਂ, ਪ੍ਰਪੇਅਰ ਕਰਦੇ ਹਾਂ ਪ੍ਰੋਪਰ ਵੇ ਨਾਲ।
ਜੀ, ਤੇ ਨਾਲ ਹੀ ਸਰ, ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ ਸਟੂਡੀਓ ਚ ਆਉਣ ਦੇ ਲਈ।
Thank you ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਪੈਸਾ ਧੇਲਾ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਫਾਈਨੈਂਸ਼ੀਅਲ ਐਡਵਾਈਜ਼ਰ ਕਮਲਜੀਤ ਸਿੰਘ ਚੌਹਾਨ ਜੀ ਸਟੂਡੀਓ ਦੇ ਵਿੱਚ ਮੌਜੂਦ ਸਨ ਤੇ ਉਹਨਾਂ ਦੇ ਵੱਲੋਂ ਟੈਕਸ ਨੂੰ ਲੈ ਕੇ ਬਹੁਤ ਵਧੀਆ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਜੇਕਰ ਤੁਹਾਡਾ ਹੋਰ ਵੀ ਕੋਈ ਸਵਾਲ ਹੈ, ਤੁਸੀਂ ਅੱਜ ਕਾਲ ਨਹੀਂ ਕੀਤੀ ਪਰ ਤੁਸੀਂ ਹੋਰ ਪੁੱਛਣਾ ਚਾਹੁੰਦੇ ਹੋ, ਤਾਂ ਜ਼ਰੂਰ ਕਾਲ ਕਰਕੇ ਪੁੱਛ ਸਕਦੇ ਹੋ ਦਿੱਤੇ ਗਏ ਨੰਬਰ ਦੇ ਉੱਤੇ, ਜੋ ਕਮਲਜੀਤ ਚੌਹਾਨ ਜੀ ਦਾ ਨੰਬਰ ਸਕਰੀਨ ਦੇ ਉੱਤੇ ਫਲੈਸ਼ ਹੋ ਰਿਹਾ ਹੈ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।